ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੋਪੀ ਗੁਰਪ੍ਰੀਤ। ਮਿੱਤਰੋ, ਅੱਜ ਨਾ ਆਪਾਂ ਆਪਦੀ ਮੰਡੀ 'ਚ ਹੀ ਆਏ ਸੀਗੇ ਗਿੱਦੜਬਾਹੇ ਸ਼ਹਿਰ। ਗਿੱਦੜਬਾਹਾ ਸ਼ਹਿਰ ਸਾਡਾ ਆਪਦਾ ਸ਼ਹਿਰ ਆ, ਨਾਲ ਹੀ ਮੇਰਾ ਪਿੰਡ ਆ, ਤੁਹਾਨੂੰ ਪਤਾ ਭਲਾਈ ਆਣਾ। ਉੱਥੇ ਬਾਈ ਨਾ ਪੰਜਾਬ ਬੀਜ ਭੰਡਾਰ ਮਸ਼ਹੂਰ ਆ, ਪੂਰੇ ਆਪਣੇ 2-3 ਸਟੇਟਾਂ 'ਚ ਮਸ਼ਹੂਰ ਆ, ਕਿਉਂਕਿ ਉਹਨਾਂ ਦਾ ਨਾ SUPER 212 ਤੇ ਇੱਕ ਕਣਕ ਦਾ ਬੀ ਬਹੁਤ ਜ਼ਿਆਦਾ ਚੱਲਦਾ, ਜਿੰਨਾ ਵੀ ਕਹਿ ਦਿਓ। ਤੇ ਜਿਹੜੇ ਹੋਰ ਬੀ ਬੂ ਆਹ ਘਾਹ ਘੂਹ ਦੇ ਤੇ ਜਵਾਰਾਂ ਜਵੂਰਾਂ ਦੇ, ਇਹ ਤਾਂ ਪਤਾ ਹੀ ਨਹੀਂ ਕਿੰਨੇ ਕੁ ਮਿਲਦੇ ਆ। ਤੇ ਮੈਂ ਵੀ ਅੱਜ ਨਾ ਜਵਾਰ ਦਾ ਬੀ ਲੈਣ ਆਇਆ ਸੀਗਾ, ਮੈਂ ਕਿਹਾ ਜਵਾਰ ਬੀਜਣੀ ਆ ਸਰੋਂ ਦੇ ਵੱਢ 'ਚ। ਤੇ ਬਾਈ ਜਦੋਂ ਉੱਥੇ ਗੱਲਾਂ ਚੱਲੀਆਂ ਨਾ ਸੇਠਾਂ ਨਾਲ, ਤੇ ਉਹ ਮੈਨੂੰ ਕਹਿੰਦੇ ਵੀ ਅਸੀਂ ਰਿਸਰਚ ਕਰਦੇ ਆ ਤੇ ਐਂ ਕਰਦੇ ਆ ਹਨਾ, ਤੇ ਐਂ ਬੀ ਬਣਾਉਣੇ ਆ। ਮੈਂ ਉਹਨਾਂ ਨੂੰ ਕਿਹਾ ਵੀ ਜਾਂ ਤਾਂ ਤੁਸੀਂ ਗੱਲ ਕਰਨੀ ਨਹੀਂ ਸੀ ਹਨਾ, ਤੇ ਜਾਂ ਬਈ ਸਾਨੂੰ ਤਾਂ ਉੱਥੇ ਲੈ ਕੇ ਚੱਲੋ ਜਿੱਥੇ ਰਿਸਰਚ ਕਰਦੇ ਆ। ਘੰਟਾ ਡੂਢ ਘੰਟਾ ਜੱਦੋ ਜਹਿਦ ਚੱਲੀ, ਪਹਿਲਾਂ ਮੰਨੇ ਨਹੀਂ ਸੇਠ, ਪਰ ਮਨਾ ਲਏ। ਜ਼ੋਰ ਪੁਰਾਣਾ ਸੀਗਾ, ਪਿਓ ਦਾਦਿਆਂ ਦੀ ਦੋਸਤੀ ਆ। ਤੇ ਫਿਰ ਬਾਈ ਆਪਾਂ ਉਹਨਾਂ ਦੇ ਨਾ ਰਿਸਰਚ ਸੈਂਟਰ ਵਾਲੇ ਖੇਤ 'ਚ ਆ ਗਏ ਆ। ਇੱਥੇ ਬਾਈ ਜੀ 692 ਵੈਰਾਈਟੀਆਂ ਲੱਗੀਆਂ ਹੋਈਆਂ। ਹੁਣ ਤੁਸੀਂ ਆਖੋਗੇ ਵੀ ਥਾਂ ਤਾਂ ਇਹ ਕਿੱਲਾ 2 ਕਿੱਲੇ ਆ, ਤੇ ਲੱਗੀਆਂ ਇੱਥੇ 692 ਵੈਰਾਈਟੀਆਂ, ਸਰੋਂ ਦੀਆਂ ਅੱਡ ਵੈਰਾਈਟੀਆਂ ਲੱਗੀਆਂ, ਪਰ ਇੱਥੇ 692 ਵੈਰਾਈਟੀਆਂ ਆਏ ਨਹੀਂ ਲੱਗੀਆਂ, ਥੋੜਾ ਥੋੜਾ ਥਾਂ ਲੱਗਿਆ ਭਾਈ। ਵੀਡੀਓ ਨਾਲ ਜੁੜੇ ਰਹੋ ਅੰਤ ਤੱਕ, ਕਿਉਂਕਿ ਜਿਹੜੀ ਇਹ ਵੀਡੀਓ ਆ ਨਾ, ਇਹ ਨਾ ਤਾਂ ਤੁਹਾਨੂੰ ਅੱਜ ਤੱਕ ਕਿਸੇ ਨੇ ਫੇਸਬੁੱਕ YouTube ਤੇ ਵਿਖਾਈ ਆ, ਤੇ ਨਾ ਹੀ ਮੇਰਾ ਖਿਆਲ ਛੇਤੀ ਕੋਈ ਵਿਖਾਵੇ, ਕਿਉਂਕਿ ਬਾਈ ਇਹ ਨਾ ਮੇਨ ਪੁਆਇੰਟ ਹੀ ਇਹ ਹੁੰਦਾ ਜਿੱਥੇ ਬੀ ਤਿਆਰ ਕਰਨਾ, ਬਾਕੀ ਮਾੜੀ ਮੋਟੀ ਹਨਾ ਜਾਣਕਾਰੀ ਵਿੱਚੋਂ ਜੱਟਾਂ ਦੇ ਪੁੱਤ ਲਾਈ ਜਾਂਦੇ ਆ। ਆਪਣੇ ਨਾਲ ਆ ਬਾਈ ਅਰਸ਼, ਜਿਹੜਾ ਪੰਜਾਬ ਬੀਜ ਭੰਡਾਰ ਦੇ ਰਿਸਰਚ ਸੈਂਟਰ ਤੇ ਇੱਥੇ ਕੰਮ ਕਰਦਾ, ਤੇ ਆਪਾਂ ਬਾਈ ਤੋਂ ਨਾ ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਕੱਟਿਓ ਨਾ ਬਾਈ ਬਣ ਕੇ ਵੀਡੀਓ, ਤੁਹਾਡੇ ਕੰਮ ਦੀਆਂ ਗੱਲਾਂ, ਜ਼ਿਮੀਂਦਾਰੇ ਦੀਆਂ ਗੱਲਾਂ, ਕੋਈ ਇਹਦੇ 'ਚ ਦੋ ਗੱਲਾਂ ਨਹੀਂ, ਝੂਠ ਨਹੀਂ, ਗੱਪ ਨਹੀਂ। ਪਹਿਲੀ ਤਾਂ ਗੱਲ ਆ ਤੁਹਾਨੂੰ ਪਤਾ ਹੀ ਆ ਵੀ ਆਪਾਂ ਕਦੇ ਨਾ ਤਾਂ ਗੱਪ ਮਾਰਿਆ ਤੇ ਨਾ ਹੀ ਮਾਰਨਾ। ਗੱਲ ਉਨੀ ਕੁ ਦੱਸਦੇ ਹੁੰਦੇ ਆ ਵੀ ਜਿੰਨੀ ਕੁ ਹੋਵੇ, ਮਸਾਲੇ ਲਾਉਣਾ ਸਾਡਾ ਕੰਮ ਨਹੀਂ। ਪਹਿਲਾਂ ਤਾਂ ਆਵੇ ਮੈਂ ਤੁਹਾਨੂੰ ਵਿਖਾ ਹੀ ਦਿੰਨਾ, ਆਹ ਵਿਚਾਲੇ ਨਾ ਆਏ ਪਾੜੇ ਛੱਡੇ ਆ, ਤੇ ਆਹ ਵਿੱਚ ਜਿਹੜੇ ਇੰਨੇ ਆਏ ਪਾੜੇ ਛੱਡਤੇ, ਜਿਵੇਂ ਆਹ ਛੱਡਤਾ ਪਾੜਾ, ਇੱਕ ਆਹ ਛੱਡਤਾ, ਇੰਨੇ ਥਾਂ 'ਚ ਸਿਰਫ ਇੱਕ ਵੈਰਾਈਟੀ ਆ। ਬਾਕੀ ਗੱਲਾਂ ਮੈਂ ਵਿੱਚ ਵੀ ਦੱਸੂਗਾ ਤੇ ਅਰਸ਼ ਤੋਂ ਵੀ ਪੁੱਛਾਂਗੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਪਹਿਲਾਂ ਤਾਂ ਐਂ ਦੱਸ ਯਾਰ ਹਨਾ, ਸਭ ਤੋਂ ਪਹਿਲਾਂ ਅਰਜਨ 151 ਨਰਮੇ ਦਾ ਬੀ ਆਇਆ, ਉਹਨੇ ਗਿੱਦੜਬਾਹੇ ਇਲਾਕੇ 'ਚ ਉਦੋਂ ਧੁੰਮਾਂ ਮਚਾਈਆਂ।
ਹਾਂਜੀ। ਹਾਂਜੀ। ਹਾਂਜੀ।
SUPER 212 ਮਸ਼ਹੂਰ ਆ ਪੰਜਾਬ ਵਾਲਿਆਂ ਦਾ।
ਹਾਂਜੀ। ਸਹੀ ਗੱਲ ਹੈ।
ਠੀਕ ਆ, ਵਿੱਚ ਡੁਪਲੀਕੇਟ। ਹਾਂ ਬਾਈ ਇੱਕ ਗੱਲ ਆ, ਨੰਬਰ ਦੇਊਂਗਾ ਵੀਡੀਓ 'ਚ ਲਾਜ਼ਮੀ, ਨਹੀਂ ਤੁਹਾਨੂੰ ਹਰੇਕ ਨੰਬਰ ਨਹੀਂ ਦਿੰਦਾ ਦੁਕਾਨ ਵਾਲਾ, ਸੇਠ ਤੋਂ ਭਾਵੇਂ ਲੜਕੀ ਜਾਣਾ ਪਵੇ ਨੰਬਰ ਲੈ ਕੇ ਜਾਊਂਗਾ, ਕਿਉਂਕਿ 212 ਦੀ ਡੁਪਲੀਕੇਸੀ ਬਹੁਤ ਆਉਂਦੀ ਆ। ਤੇ ਜੇ 212 ਝੋਨਾ ਸਹੀ ਲੱਗ ਜੇ ਤੇ ਫਿਰ 90 95 ਮਣ ਨੂੰ ਹੱਥ ਮਾਰਦਾ ਤੇ ਮੱਚਦਾ ਨਹੀਂ ਬੂਟਾ ਇਹਦਾ। ਮੈਂ ਆਪ ਲਾਉਣਾ ਇਹ ਸਾਲ।
ਜੇ ਕਈ ਵਾਰੀ ਲਵਾਵੇ ਲਵੂਵੇ ਨਾ ਮਿਲਣ ਨਾ, ਕੋਈ ਚੁੰਡ ਚੰਡ ਰਹਿ ਜੇ, ਭਾਵੇਂ ਛਿੱਟਾ ਦੇ ਦੀ, ਤਾਂ ਵੀ ਜੜ ਲਾ ਲੂ ਜਾਂਦੀ ਆ ਪਨੀਰੀ। ਬਾਈ ਸਾਨੂੰ ਐਂ ਦੱਸ ਬਈ ਕੀ ਹਿਸਾਬ ਕਿਤਾਬ ਆ ਯਾਰ, ਮੇਰੇ ਤਾਂ ਵੱਸੋਂ ਬਾਹਰ ਆ, ਥਾਂ ਇੰਨਾ ਕਾ ਯਾਰ, ਤੇ ਬੀ ਫਿਰ ਇੰਨਾ ਕਿਵੇਂ ਤਿਆਰ ਕਰ ਦਿੰਦੇ ਆ ਕਿੱਲਿਆਂ ਦੇ ਕਿੱਲੇ?
ਇਹ ਬੀ ਆਏ ਆ ਬਈ, ਇਹ ਆਪਣੇ ਕੋਲ ਇੱਥੇ ਲੱਗੀਆਂ 2 ਕਿੱਲਿਆਂ 'ਚ 692 ਵੈਰਾਈਟੀਆਂ, 692।
ਹਾਂ, 692। ਠੀਕ ਆ ਬਾਈ।
ਇਹਨਾਂ ਨੂੰ ਆਪਾਂ ਲਾਇਆ 1.5 1.5 ਸਕੁਅਰ ਮੀਟਰ 'ਚ, ਮਤਲਬ ਕਿ 4 4.5 ਫੁੱਟ ਆਏ ਤੇ 4 4.5 ਫੁੱਟ ਆਏ।
ਅੱਛਾ, ਅੱਧਾ ਕੁ ਮਰਲਾ, ਅੱਧਾ ਕੁ ਮਰਲਾ।
ਹਾਂ, ਇਹਦੇ 'ਚੋਂ ਆਪਾਂ ਕੱਢ ਲੈਨੇ, ਇਹਦੀ ਔਸਤ ਨਿਕਲ ਆਉਂਦੀ ਆ।
ਠੀਕ ਆ।
ਤੇ ਇੱਕ ਇਹਦੇ ਵਿੱਚੋਂ ਆਪਾਂ ਨੂੰ
ਨਹੀਂ ਬਾਈ, ਪਹਿਲਾਂ ਮੈਨੂੰ ਐਂ ਦੱਸ ਬਈ ਜਿਵੇਂ 692 ਵੈਰਾਈਟੀਆਂ ਹੋ ਗਈਆਂ, ਮਾੜਾ ਜਿਹਾ ਆ ਜਾ ਬਾਈ, ਆਪਾਂ ਵਿਖਾਉਂਦੇ ਵੀ ਚੱਲ ਗਏ ਯਾਰ।
ਆ ਜਾਓ ਜੀ।
ਆਪਣਾ ਨਾ ਇਹ ਅੱਜ ਜੱਟੂ ਜੀ ਵੀਡੀਓ ਆ, ਇਹਦੇ 'ਚ ਕੋਈ ਹੈ ਨਹੀਂ ਆਪਣਾ ਫੇਮ ਫੂਮ ਵਾਲਾ ਚੱਕਰ ਨਹੀਂ। ਵਿਊ ਤਾਂ ਮੈਨੂੰ ਪਤਾ ਤੁਸੀਂ ਆਪ ਹੀ ਵੇਖੋਗੇ ਵੀਡੀਓ, ਇੰਟਰਸਟ ਹੀ ਇੰਨੀ ਹੋਣੀ ਆ। ਪਹਿਲਾਂ ਤਾਂ ਬਾਈ ਐਂ ਦੱਸ, ਜਿਹੜਾ ਆਹ ਵਿੱਚ ਐ ਫਰੰਟ ਆ, ਇਹ ਕਾਹਤੋਂ ਛੱਡਦੇ ਆ?
ਇਹ ਬਈ ਜਦੋਂ ਹੁਣ ਆਪਣੀ ਇੰਨੀਆਂ ਵੈਰਾਈਟੀਆਂ ਲੱਗੀਆਂ, ਇਹਨਾਂ ਤੇ ਆਪਾਂ ਕੰਮ ਕਰਨਾ, ਇਹਨਾਂ ਦਾ ਆਪਾਂ ਨੋਟ ਕਰਨਾ ਕਿ ਕਿਹਦੇ 'ਚ ਕਿੰਨੇ ਦਾਣੇ ਆ, ਕੋਈ ਝੰਡਾ ਪੱਤਾ ਕਿਵੇਂ ਆ, ਉਦੋਂ ਆਪਾਂ ਨੂੰ ਥਾਂ ਵਿੱਚ ਛੱਡਣਾ ਪੈਂਦਾ।
ਹਾਂ ਹਾਂ, ਠੀਕ ਆ। ਤੋਰਾ ਫੇਰਾ।
ਤੋਰਾ ਫੇਰਾ ਕਰਨ ਵਾਸਤੇ ਇੱਕ ਜਦੋਂ ਇਹਨਾਂ ਦੀ ਵਢਾਈ ਹੋਊਗੀ, ਸਾਰੀ ਹੱਥੀਂ ਹੋਊਗੀ, ਉਦੋਂ ਵਿੱਚ ਮਿਕਸਿੰਗ ਨਾ ਹੋਵੇ ਬੀਜ ਦੀ, ਮੇਨ ਕੰਮ ਇਹ ਹੁੰਦਾ।
ਠੀਕ ਆ, ਠੀਕ ਆ। ਅੱਛਾ ਬਈ ਜਿਵੇਂ ਆ ਇੰਨਾ ਜਗ੍ਹਾ ਇਹ ਆਪਾਂ ਵੱਢ ਲਈ, ਇਹ ਇੱਥੇ ਰੱਖਤੀ, ਰੱਖ ਕੇ ਇਹਦੇ ਤੇ ਲਿਖ ਕੇ ਪਰਚੀ ਲਾ ਦਿਓਗੇ?
ਹਾਂਜੀ ਹਾਂਜੀ ਹਾਂਜੀ। ਲਿਖ ਕੇ ਪਰਚੀ ਲਾ ਦਾਂਗੇ, ਉੱਤੋਂ ਜਿਹੜੀਆਂ ਇਹਦੇ ਆਪਣੀਆਂ ਬੱਲੀਆਂ ਹੋਣਗੀਆਂ ਇਹਨਾਂ ਨੂੰ ਢੱਕ ਦਾਂਗੇ ਕਿ ਬੀਜ ਝੜ ਕੇ ਵੀ ਪਰੇ ਨਾ ਜਾਵੇ।
ਅੱਛਾ, ਫਿਰ ਤਾਂ ਬਹੁਤ ਟੱਕਰਾਂ ਵੱਜਦੀਆਂ ਯਾਰ।
ਹਾਂ, ਟੱਕਰ ਫਿਰ ਤਾਂ ਇਹੀ ਤਾਂ ਕੰਮ ਵੀ, ਤਾਂ ਹੀ ਤਾਂ ਫਿਰ ਅੱਗੇ ਕੋਈ ਵੈਰਾਈਟੀ ਆਊਗੀ।
ਫਿਰ ਬਾਈ ਇੰਨਾ ਕੰਮ ਇਹ ਲੇਬਰ ਕਰਦੀ ਆ?
ਲੇਬਰ, ਹਾਂਜੀ, ਲੇਬਰ ਵੀ ਪਹਿਲਾਂ ਉਹਨਾਂ ਨੂੰ ਬਈ ਸਿਖਾਉਣਾ ਪੈਂਦਾ, ਦੱਸਣਾ ਪੈਂਦਾ ਹਰੇਕ ਚੀਜ਼।
ਲੇਬਰ ਵੀ ਐਕਸਪਰਟ ਆਉਂਦੀ ਉਹ। ਅੱਛਾ, ਹਰੇਕ ਬੰਦੇ ਦਾ ਵੱਸ ਦਾ ਰੋਗ ਨਹੀਂ, ਹਰੇਕ ਬੰਦਾ ਤਾਂ ਉਹੀ ਅੱਕ ਜੂ ਬਾਈ।
ਨਾ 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 ਨਾ, ਹਰੇਕ ਬੰਦੇ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਬਈ।
ਜਿਵੇਂ ਬਾਈ ਆਹ ਵੈਰਾਈਟੀ ਆ ਹਨਾ, ਇਹਦੇ ਜਿਵੇਂ ਆਹ ਚੀਜ਼ ਆ ਗਈ, ਇੱਕ ਵਧਮੀ ਬੱਲੀ ਆ ਗਈ, ਇਹ ਫਿਰ ਇਹਦੇ ਤੇ ਵੀ ਰਿਸਰਚ ਹੋਊਗਾ ਬਈ ਇਹ ਬੱਲੀ?
ਹਾਂਜੀ ਹਾਂਜੀ। ਇਹਦੇ ਤੇ ਵੀ ਸਰਚ ਹੋਊਗੀ ਬਈ, ਇਹਦੇ ਚੈੱਕ ਕੀਤਾ ਜਾਊਗਾ। ਇਹਦੇ 'ਚ ਹੁਣ ਆਏ ਆ ਕਿ ਜੇ ਪੰਜ ਪੰਜ ਬੂਟੇ ਆਪਾਂ ਹਰੇਕ ਵੈਰਾਈਟੀ 'ਚੋਂ ਲਵਾਂਗੇ, ਉਹ ਪੰਜਾਂ ਦੇ ਕਰੈਕਟਰ ਚੈੱਕ ਕਰਾਂਗੇ ਆਪਾਂ ਕਿ ਬੱਲੀ ਦਾ ਸਾਈਜ਼, ਡੰਡੀ ਦਾ ਸਾਈਜ਼, ਝੰਡੇ ਪੱਤੇ ਦੀ ਲੰਬਾਈ ਚੌੜਾਈ, ਥੱਲੋਂ ਡੰਡੀਆਂ ਕਿੰਨੀਆਂ ਇਹਦੀਆਂ, ਮੱਖੀ ਕਿੰਨੀ ਬਣਦੀ ਹੈ, ਆਹ ਮੁੱਛਾਂ ਦੇ ਕਿ ਇਹਦੀ ਲੰਬਾਈ ਕਿੰਨੀ ਹੈ, ਫਿਰ ਮੇਲ ਖਾਂਦੀ ਕਿ ਨਹੀਂ ਖਾਂਦੀ।
ਠੀਕ, ਠੀਕ ਆ, ਠੀਕ ਆ। ਅੱਛਾ, ਠੀਕ ਆ ਬਈ, ਉਹਦੇ ਨਾਲ ਮੇਲ ਖਾਂਦੀ ਆ। ਠੀਕ ਆ,
ਫਿਰ ਜੇ ਸਾਨੂੰ ਉਹ ਤੋਂ ਬਾਅਦ ਵੀ ਸ਼ੱਕ ਪੈਂਦਾ, ਇਹਨਾਂ ਦੀ ਹੁੰਦੀ ਹੈ DNA molecular level ਤੇ ਚੈਕਿੰਗ, ਫਿਰ ਅਸੀਂ ਉਹਦੇ 'ਚ ਵੀ ਘੱਲ ਸਕਦੇ ਕਿ ਜੇ ਸਾਨੂੰ ਸ਼ੱਕ ਲੱਗੇ ਕਿ ਆਹ ਬੀ ਵੈਰਾਈਟੀ ਸਹੀ ਨਹੀਂ ਗੀ, ਜਿਹਦੇ 'ਚ ਆਹ ਚੀਜ਼ ਦਿੱਕਤ ਜ਼ਿਆਦਾ ਆਉਂਦੀ ਆ, ਉਹਨੂੰ ਫਿਰ ਅਸੀਂ ਉਸ ਪੱਧਰ ਤੇ ਲੈ ਕੇ ਜਾਂਦੇ ਹਾਂ।
ਠੀਕ ਆ, ਠੀਕ ਆ। ਅੱਛਾ, ਠੀਕ ਆ। ਨਹੀਂ ਉਹਦਾ ਫਿਰ DNA ਕਰਦੇ ਆ ਬਈ ਇਹ ਬੀ ਐਸਏ ਚੋਂ ਹੀ ਆ ਕਿ ਆਡਾ ਹਨਾ?
ਹਾਂ ਬਈ, ਹਾਂ ਹਾਂ, ਉਹਦਾ DNA level ਤੇ ਚੈੱਕ ਹੁੰਦਾ, ਜੀਨ ਚੈੱਕ ਹੁੰਦੇ ਆ ਫਿਰ ਉਹਦੇ।
ਅੱਛਾ, ਠੀਕ ਆ।
ਇਹਦੇ ਵਿੱਚ ਤਾਂ ਹੁਣ ਆਪਾਂ ਇਹਨਾਂ ਨੂੰ ਤਾਂ ਐਂ ਵੇਖ ਕੇ ਦੱਸਾਂਗੇ ਕਿ ਆਹ ਬੱਲੀਆਂ ਕਿੰਨੀਆਂ, ਮੱਖੀ ਕਿੰਨੀ ਹੈ, ਦਾਣੇ ਕਿੰਨੇ ਆ, ਡੰਡੀ।
ਹੂੰ ਹੂੰ ਕਿਹੜਾ ਸ਼ਕਲ ਮਲਾਈ ਜਾਊ, ਜਦੋਂ ਸ਼ਕਲ ਜੇ ਤਾਂ ਮਿਲ ਗਈ ਤਾਂ ਠੀਕ ਆ, ਜੇ ਨਾ ਮਿਲੀ ਤਾਂ ਹੋ ਸਕਦਾ ਇਹ ਵੈਰਾਈਟੀ ਫੇਲ ਵੀ ਹੋ ਸਕਦੀ।
ਹਾਂ ਹਾਂ, ਫੇਲ ਬਹੁਤ 90-95% ਇਹਦੇ ਚ ਬਾਹਰ ਹੀ ਜਾਣਗੀਆਂ, ਕੋਈ 10 ਕੁ ਵੈਰਾਈਟੀਆਂ ਮਸਾਂ ਅੱਗੇ ਆਉਣਗੀਆਂ ਵੀ 4-5 ਸਾਲਾਂ ਬਾਅਦ।
ਅੱਛਾ ਬਾਈ, ਜਦੋਂ ਇਹ ਤੁਸੀਂ ਆਵੇ, ਆ ਜਾਓ ਬਾਈ, ਮਾੜਾ ਜਿਹਾ ਨਾ ਤੁਰਿਆ ਫਿਰ ਭਰਾਵਾ, ਵਿਖਾ ਦੇ ਸਾਰੀਆਂ, ਕਿਤੇ ਕੋਈ ਭਰਾ ਵਿੱਚ ਆਏ ਨਾ ਕਮੈਂਟ ਤੇ ਲਿਖਦੇ ਵੀ ਯਾਰ ਊਂ ਹੀ ਦੋ ਕੁ ਹੈਗੇ ਆ।
ਹਾਂਜੀ,
ਸਾਰੇ ਪਲਾਂਟ ਹੀ ਆ ਬਾਈ, ਆ ਇੱਧਰ ਵੀ ਪਲਾਂਟ ਹੀ ਆ। ਆਵੇ ਪਾਣੀ ਲੱਗਿਆ ਇਹ ਬਾਈ, ਪਾਣੀ ਸਾਰਿਆਂ ਨੂੰ ਫਿਰ ਇੱਕ ਸਾਰ ਹੀ ਲਾਉਣੇ ਆ?
ਪਾਣੀ ਇੱਕ ਸਾਰ ਹੁੰਦਾ ਬਈ। ਆ ਜਿਵੇਂ ਹੁਣ ਆਪਾਂ ਇੱਥੇ ਕੈਰਾ ਬਦਲਤਾ, ਜੇ ਹੁਣ ਆਪਾਂ ਕੋਈ ਉਹੋ ਜਿਹੀ ਗੱਲ ਕਰਨੀ ਹੈ ਕਿ ਆਪਾਂ ਨੂੰ ਸੋਕੇ ਵਾਲੀ ਵੈਰਾਈਟੀ ਚਾਹੀਦੀ ਹੈ, ਚਾਹੀਦੀ ਹੈ, ਇੱਧਰ ਆਪਾਂ ਪਾਣੀ ਘਟਾ ਵਧਾ ਸਕਦੇ ਹਾਂ।
ਠੀਕ ਆ। ਹੂੰ। ਅੱਛਾ,
ਇੱਧਰ ਜਿਹੜਾ ਕੁਝ ਕਰਨਾ, ਜੇ ਕੋਈ ਖਾਦ ਹੋਰ ਪਾਉਣੀ ਹੈ, ਸਪਰੇਅ ਹੋਰ ਕਰਨੀ ਹੈ, ਆਹ ਵਿਚਾਲੇ ਆਪਾਂ ਇਹਨਾਂ ਨੂੰ ਅਲੱਗ ਕਰਤਾ ਵੈਰਾਈਟੀਆਂ ਨੂੰ।
ਠੀਕ ਆ। ਅੱਛਾ, ਇਹਨਾਂ ਨੂੰ ਬਾਈ ਜਿਹੜੀ ਖਾਦ ਆ ਉਹ ਸਾਰੀਆਂ ਨੂੰ ਮਿਣ ਕੇ ਇੱਕੋ ਜਿਹੀ ਪਾਈ ਗਈ ਆ ਕਿ ਅੱਡੋ ਅੱਡ?
ਖਾਣ ਉਹਨਾਂ ਨੂੰ ਮਿਣ ਕੇ ਇੱਕੋ ਜਿਹੀ ਪਾਈ ਗਈ ਆ ਬਈ ਸਾਰੀਆਂ ਇਹਨਾਂ ਨੂੰ।
ਸਾਰੀਆਂ ਹੀ?
ਤੇ ਜਿਵੇਂ ਇੱਧਰ ਆ ਕੇ ਆਪਾਂ ਕੰਮ ਲਹਿਦਾ ਕਰ ਦਿੰਦੇ ਆ।
ਹਾਂ। ਅੱਛਾ, ਦੋ ਰਿਸਰਚ ਸੈਂਟਰ ਆ।
ਤਿੰਨ ਥਾਵਾਂ ਤੇ, ਇੱਕ ਐਂ ਹੀ ਪਲਾਟ ਆਪਣਾ ਅੱਗੇ ਆ, ਉਹ ਕਿੱਕਰ ਤੋਂ ਅਗਲੇ ਪਾਸੇ ਆ ਬਈ।
ਅੱਛਾ, ਉਹ ਕਿੱਥੇ ਜੇ ਆ ਬਾਈ? ਉਹ ਠੀਕ ਆ, ਟਾਹਲੀ ਵਾਲੇ।
ਹਾਂ, ਇਹਦੇ ਚ ਐਂ ਹੁੰਦਾ ਜਿਵੇਂ ਹੁਣ ਆਪਾਂ ਨੂੰ ਕੋਈ ਚੀਜ਼ ਪਤਾ ਲੱਗ ਗਈ।
ਇਹਨਾਂ 'ਚ ਐਂ ਵੀ ਹੋਊਗਾ ਵੀ ਜਿਵੇਂ ਇੱਧਰਲੇ ਪਾਸੇ ਆ, ਆਹ ਵੈਰਾਈਟੀ 120 ਦਿਨਾਂ ਦੀ ਆ, ਆਹ 100 ਦਿਨ ਦੀ ਆ, ਹਨਾ?
ਹਾਂਜੀ, ਐਂ ਬਿਜਾਈ ਵੀ ਬਦਲ ਕੇ ਕਰਦੇ ਆ ਕਿ ਜਿਵੇਂ ਆਹ ਕਰਤੀ, ਫਿਰ 10 ਦਿਨਾਂ ਬਾਅਦ ਆਹ ਕਰਤੀ, ਫਿਰ 10 ਦਿਨਾਂ ਬਾਅਦ ਉਧਰ ਕਰਤੀ, ਗਾਂਹ ਪਿਛਾਂਹ ਹੋ ਜਾਂਦੀ।
ਅੱਛਾ, ਹਾਂ, ਫਿਰ ਉਹ ਤਾਂ ਗਾਂਹ ਪਿਛਾਂਹ ਹੀ ਹੋਊਗੀ, ਗੇਤਰੀ ਪਿਛੇਤਰੀ, ਜਿਵੇਂ ਹੁਣ 28 51 30 86 ਲੇਟ ਵੈਰਾਈਟੀਆਂ, ਤੇ ਜਿਹੜੀ ਆਹ ਤੇਰੀ ਹੈਗੀ ਉਹ 29 67 ਉਹ ਗੇਤਰੀ ਆ।
ਹਾਂ ਹਾਂ ਹਾਂ, ਜੇ ਪਾਣੀ ਦਾ ਆਪਾਂ ਵਾਧੂ ਘਾਟੂ ਕਰਨਾ, ਆਪਾਂ ਵੇਖਣਾ ਕਿ ਕਿੰਨੇ ਪਾਣੀ ਆਉਂਦੇ, ਇਹਨੂੰ ਇੱਕ ਅੱਧਾ ਪਾਣੀ ਵੱਧ ਲਾ ਦੇਣਾ, ਇਹਨੂੰ ਇੱਕ ਦੋ ਘੱਟ ਲਾ ਦੇਣੇ, ਇੱਧਰ ਕੋਈ ਗੱਟਾ ਰੇਹ ਦਾ ਘੱਟ ਪਾ ਦੇਣਾ।
ਹੂੰ।
ਜਿਵੇਂ ਇੱਥੇ ਤਾਂ ਚੱਲ ਰੇਹ ਦਾ ਨਹੀਂ ਪਤਾ ਲੱਗਦਾ, ਉਹ ਥੋੜ੍ਹਾ ਦੂਰ ਕਰਕੇ ਕਰ ਦੇਣਾ।
ਜਦੋਂ ਬਾਈ ਰੇਹ ਪਾਉਣੇ ਆ ਇਹਨਾਂ ਨੂੰ, ਰੇਹ ਤੁਸੀਂ ਜਿੰਨਾ, ਜਿਵੇਂ ਹੁਣ ਆਹ ਪਲਾਂਟ ਆ ਹਨਾ, ਆਹ ਚੀਜ਼ ਆ, ਆਹ ਪਲਾਂਟ 'ਚ ਇੰਨੇ 'ਚ ਮਿਣ ਕੇ ਪਾਉਣੇ ਆ ਕਿ ਊਂ ਸਿੱਧਾ ਛਾਣਾ ਲਵਾਉਣੇ ਆ?
ਹਾਂਜੀ ਹਾਂਜੀ। ਨਹੀਂ ਬਈ, ਰੇਹ ਸਿੱਧਾ ਛਾਣਾ ਕਰਕੇ ਹੀ ਪੈਂਦੀ, ਉਹਨੂੰ ਆਪਾਂ ਕਹਿ ਦਿੰਦੇ ਆ RBD, ਰੈਂਡਮਾਈਜ਼ਡ ਬਲੋਕ ਡਿਜ਼ਾਈਨ, ਕਿ ਜਿੰਨੇ ਆਪਾਂ ਏਰੀਏ ਦੇ ਵਿੱਚ ਵੈਰਾਈਟੀਆਂ ਲਾਤੀਆਂ, ਉਹਨੂੰ ਰੇਹ ਕਰਨੀ ਜਾਂ ਸਪਰੇਅ ਕਰਨੀ ਆ, ਉਹ ਤੁਸੀਂ ਉਹ ਸਾਰਾ ਏਰੀਆ ਲੈ ਕੇ ਕਰਨੀ, ਉਹ 'ਚ ਆਪਾਂ ਵੈਰਾਈਟੀਆਂ ਲੈ ਕੇ ਨਹੀਂ ਕਰਨੀ, ਏਰੀਏ ਦੇ ਹਿਸਾਬ ਨਾਲ ਕਰਨੀ ਆ।
ਅੱਛਾ, ਠੀਕ। ਅੱਛਾ ਬਾਈ, ਜਦੋਂ ਮੰਨ ਕੇ ਚੱਲ ਇਹਦਾ ਪਹਿਲੋਂ ਪਹਿਲ ਬੀ ਆਉਂਦਾ ਹਨਾ, ਪਹਿਲੋਂ ਪਹਿਲ ਬੀ ਇਹਦਾ ਤੁਸੀਂ ਆਪ ਤਿਆਰ ਕਰਦੇ ਆ ਕਿ ਕਿਸੇ ਯੂਨੀਵਰਸਿਟੀ ਤੋਂ ਲੈਂਦੇ ਆ?
ਹਾਂਜੀ, ਉਹ ਬਈ ਸੋਰਸ ਬਹੁਤ ਹੁੰਦੇ ਆ, ਉਹਨਾਂ ਵਾਸਤੇ ਆਪਾਂ ਨੂੰ ਰਜਿਸਟਰ ਹੋਣਾ ਪੈਂਦਾ, ਕਾਨਫਰੰਸਾਂ 'ਚ ਜਾਣਾ ਪੈਂਦਾ, ਉਹ ਫੇਰ ਆਪਾਂ ਨੂੰ ਕੋਈ ਗਿਣਵੇਂ ਚੁਣਵੇਂ 150 ਵੀ ਇੱਥੇ ਮਿਲਦੇ ਆ,
ਹੂੰ। ਠੀਕ ਆ। ਹਾਂ, ਜਿਵੇਂ ਕੋਈ 100 ਦਾਣਾ ਦਿੱਤਾ, 100 ਚੋਂ 80 ਬੂਟੇ ਉੱਗਰੇ, ਉਹ ਫਿਰ ਅਗਾਂਹ 80 ਬੂਟਿਆਂ ਤੋਂ ਤੁਸੀਂ ਫਿਰ ਹੌਲੀ ਹੌਲੀ ਕਿੱਲੇ ਤੇ ਆ ਕੇ ਦੋਵਾਂ ਤੇ ਪੰਜਾਂ ਤੇ, ਫਿਰ ਜਾ ਕੇ ਕਿਤੇ 5-4 ਸਾਲਾਂ 'ਚ ਕੰਮ ਹੁੰਦਾ ਹਨਾ ਇੱਕ ਬੀਜ ਦਾ।
100 ਦਾਣਾ ਬਸ। ਹਾਂ, ਬਸ ਐਂ ਹੀ ਹੁੰਦਾ। 5-6 ਸਾਲ ਤਾਂ ਘੱਟੋ ਘੱਟ ਆ ਬਈ।
ਅੱਛਾ,
ਉਹ ਵੀ ਐ ਨਹੀਂ ਪਤਾ 5 ਸਾਲ ਆਪਾਂ ਭਕਾਈ ਕਰੀ ਜਾਈਏ ਤੇ ਬਾਅਦ ਚ ਨਿਕਲੇ ਕੁਛ ਵੀ ਨਾ, ਖਰਾਬ ਹੋ ਜਾਂਦਾ।
ਮੌਕੇ ਤੇ ਆ ਕੇ ਕੰਮ ਖਰਾਬ ਹੋ ਜੇ। ਕਿਉਂ ਇਹਦਾ ਐਂ ਵੀ ਮੇਰੇ ਹਿਸਾਬ ਨਾਲ ਹੁੰਦਾ ਹੋਊਗਾ ਵੀ ਜਦੋਂ ਇੱਕ ਕਿੱਲਾ ਆਪਾਂ ਕਣਕ ਦਾ ਬੀਜਦੇ ਆ, ਸਹੀ ਤਾਂ ਜਾ ਕੇ ਨਿਚੋੜ ਉਦੋਂ ਨਿਕਲਦਾ ਉਹ।
ਹਾਂਜੀ, ਸਹੀ ਗੱਲ, ਉਦੋਂ ਪਤਾ ਲੱਗਦਾ ਬਈ।
ਹਾਂ, ਤੇ ਜਿਹੜੇ ਬਾਈ ਮੰਨ ਕੇ ਚੱਲ ਹੁਣ ਆਹ ਚੀਜ਼ ਆ ਹਨਾ, ਇਹ ਤੁਸੀਂ ਸਾਰੀਆਂ ਅੱਡੋ ਅੱਡ ਬਣਾਓਗੇ?
ਹਾਂਜੀ ਹਾਂਜੀ
ਆਵੇ ਜਿਵੇਂ ਆ ਨਿਸ਼ਾਨੀਆਂ ਲੱਗੀਆਂ ਪਈਆਂ, ਆਵੇ ਮਿੱਤਰਾ ਨੇੜੇ ਆ ਕੇ ਮਾੜਾ ਜਿਹਾ ਵਿਖਾ ਵੀ ਕੈਮਰੇ ਨਾਲ ਨਾ, ਆ ਵਿਖਾ ਦੇ, ਆ ਨਿਸ਼ਾਨੀਆਂ ਲੱਗੀਆਂ ਬਾਂਗਾਂ ਦੀਆਂ, ਕੋਈ ਇਹਨਾਂ ਦੀਆਂ ਲਿਖਤਾ ਜਾਂ ਕੋਈ ਨਿਸ਼ਾਨੀ ਆ ਹਨਾ।
ਹਾਂਜੀ ਹਾਂਜੀ, ਇਹ ਲਾ ਕੇ ਤੇ ਇਹਨਾਂ ਤੇ ਲਿਖਾਂਗੇ ਹੁਣ।
ਇਹਨਾਂ ਤੇ ਤੁਸੀਂ ਨੰਬਰ ਲਿਖੋਗੇ ਬਈ ਆਹ ਵੈਰਾਈਟੀ ਆਹ ਵੈਰਾਈਟੀ ਆ।
ਆਹ ਵੈਰਾਈਟੀ ਆ, ਬੂਟੇ ਸਿਲੈਕਟ ਕੀਤੇ ਵੇ ਆ ਜੀ ਜਿਹੜੇ ਸਾਨੂੰ ਸਹੀ ਲੱਗਦੇ ਇਹਦੇ ਵਿੱਚੋਂ।
ਠੀਕ ਆ। ਇਹ ਬਾਈ ਸਾਰੀਆਂ ਵੈਰਾਈਟੀਆਂ ਨਵੀਆਂ ਹੀ ਆ, ਪੁਰਾਣੀ?
ਹਾਂਜੀ, ਪੁਰਾਣੀਆਂ ਵੀ ਹੈਗੀਆਂ, ਉਹਨਾਂ ਨੂੰ ਜਿਵੇਂ 2-3 ਸਾਲ ਹੋ ਗਏ ਕੰਮ ਚੱਲੀ ਜਾਂਦੇ, ਉਹਨਾਂ ਨੂੰ ਥੋੜ੍ਹਾ ਦੂਰ ਬੀਜਿਆ ਸੀ ਇਹਨਾਂ ਨਾਲੋਂ। ਇਹਨਾਂ ਤੇ ਅਜੇ ਨਵੀਆਂ ਤੇ ਕੰਮ ਚੱਲਦਾ।
ਅੱਛਾ
ਉਹ ਜਿਹੜੀਆਂ ਪਰੇ ਆਪਣੀਆਂ ਟਾਹਲੀ ਦੇ ਪਰਲੇ ਪਾਸੇ ਆ, ਉਹ ਉਹਨਾਂ ਦਾ ਤੀਜਾ ਸਾਲ ਹੈ ਇੱਕ ਕੰਮ ਚੱਲੀ ਜਾਂਦੇ ਨੂੰ।
ਅੱਛਾ, ਠੀਕ ਆ, ਠੀਕ ਆ,
ਉਹ ਐਂ ਘਟਦੀਆਂ ਜਾਂਦੀਆਂ ਹਰੇਕ ਸਾਲ, ਕਿ ਜਿਹੜੀ ਆਪਾਂ ਨੂੰ ਕੋਈ ਉਹੋ ਜਿਹੀ ਲੱਗਦੀ ਕਿ ਅੱਗੇ ਨਹੀਂ ਜਾਂਦੀ ਜਾਂ ਕੋਈ ਇਹਨਾਂ 'ਚ ਫਰਕ ਲੱਗਦਾ, ਉਹਨੂੰ ਆਪਾਂ ਘਟਾ ਦਿੰਦੇ ਹਾਂ, ਤੇ ਉਹ ਜਿਹੜੀਆਂ ਰਹਿ ਜਾਂਦੀਆਂ ਪਿੱਛੇ, ਕਿ ਜਿਹੜਾ ਆਪਾਂ ਨੂੰ ਲੱਗਦਾ ਕਿ ਸਹੀ ਹੈ, ਕੋਈ ਬਿਮਾਰੀ ਬਮੂਰੀ ਇਹਨਾਂ 'ਚ ਨਹੀਂ ਆਉਂਦੀ ਗੀ, ਉਹਨੂੰ ਅੱਗੇ ਲਈ ਜਾਂਦੇ, ਵਧਾਉਂਦੇ ਜਾਂਦੇ ਆ ਏਰੀਆ ਉਵੇਂ।
ਠੀਕ ਆ। ਹਾਂ ਹਾਂ, ਫਿਰ ਇਹ ਜਿਹੜਾ ਤੁਹਾਡਾ ਮੇਨ ਫੋਕਸ ਹੁੰਦਾ ਇਹਦੇ ਤੇ, ਇਹ ਨਹੀਂ ਹੁੰਦਾ ਵੀ ਤੁਸੀਂ ਕੱਲਾ ਝਾੜ ਵੇਖ ਲਿਆ ਵੀ ਝਾੜ ਜ਼ਿਆਦੇ ਆ, ਤੁਸੀਂ ਐਂ ਵੀ ਵੇਹਣੇ ਆ ਬਈ ਕਿਹੜੀ ਨੂੰ ਬਿਮਾਰੀ ਕਿੰਨੀ ਆਉਂਦੀ ਆ, ਕਿਹੜੀ ਵਾਹਣ ਦਾ ਕਿੰਨਾ ਤੱਤ ਖਿੱਚਦੀ ਆ, ਕਿਹੜੀ ਕਿੰਨਾ ਖਰਚਾ ਕਰਾਉਂਦੀ ਆ, ਹਨਾ, ਸਾਰਾ ਕੁਝ ਵੇਖਣਾ।
ਨਹੀਂ ਨਹੀਂ। ਹਾਂਜੀ। ਹਾਂ ਹਾਂ ਬਈ, ਇਹ ਸਾਰਾ ਕੁਝ ਚੈੱਕ ਕਰਨਾ ਪੈਂਦਾ ਬਈ।
ਬਈ ਝੋਨੇ ਦੀਆਂ ਵੈਰਾਈਟੀਆਂ ਵੀ ਐਂ ਤਿਆਰ ਕਰਦੇ?
ਝੋਨੇ ਦਾ ਵੀ ਐਂ ਕੰਮ ਹੁੰਦਾ ਬਈ ਸਾਰਾ।
ਝੋਨੇ ਦਾ ਤਾਂ ਯਾਰ ਇਦੋਂ ਵੀ ਔਖਾ ਹੁੰਦਾ ਹੋਣਾ।
ਝੋਨੇ ਦਾ ਕੰਮ ਔਖਾ ਹੁੰਦਾ ਬਈ, ਝੋਨੇ ਦਾ ਐਂ ਫਿਰ ਵਿੱਚ ਕੰਮ ਕਰਨਾ ਔਖਾ ਝੋਨੇ 'ਚ।
ਠੀਕ ਆ ਬਾਈ, ਪਹਿਲਾਂ ਤੁਸੀਂ ਫਿਰ ਇਹਦਾ ਮਤਲਬ ਹੁਣ ਮੰਨ ਕੇ ਚੱਲ ਮੇਰੇ ਹਿਸਾਬ ਨਾਲ 6 ਸਾਲ ਹੋ ਗਏ, 7 ਕੁ, ਜਿਹੜਾ SUPER 212 ਉਹ ਬਾਹਲਾ ਮਸ਼ਹੂਰ ਆ, ਤੇ ਫਿਰ ਤਾਂ ਬਾਈ ਉਹਦੇ ਤੇ ਤੁਹਾਨੂੰ 10 ਸਾਲ ਹੋ ਗਏ ਹੋਣੇ ਰਿਸਰਚ ਕਰਦਿਆਂ ਨੂੰ।
ਹਾਂਜੀ। ਹਾਂ ਬਈ, ਐਂ ਹੀ ਆ ਬਈ। ਹੁਣ ਜੇ ਆਪਾਂ ਕਿਸਾਨਾਂ ਨੂੰ ਕੋਈ ਚੰਗੀ ਚੀਜ਼ ਦੇਣੀ ਆ, ਪਕਾਈ ਤਾਂ ਉੱਤੇ ਕਰਨੀ ਪੈਣੀ ਆ, ਫੇਰ ਹੀ ਨਾ ਬਣਦਾ, ਨਾ ਹੌਲੀ ਹੌਲੀ ਬਣਦਾ ਬਈ।
ਹੂੰ, ਹੌਲੀ ਹੌਲੀ ਜਾ ਕੇ ਨਾਂ ਬਣਦਾ ਹਨਾ। ਫਿਰ ਇਹਦਾ ਮਤਲਬ ਬਾਈ ਜਿਹੜਾ ਤੁਸੀਂ ਪਹਿਲਾਂ ਨਰਮੇ ਦਾ ਬੀਜ ਲਿਆਂਦਾ ਸੀਗਾ, ਉਹਦੇ ਤੇ ਵੀ ਹੌਲੀ ਹੌਲੀ ਨਾਂ ਬਣੇ
ਉਹ ਇੱਕੋ ਦਮ ਕਿਤੋਂ ਕੁਛ ਕਰ ਲਈ, ਇੱਕੋ ਦਮ ਬਈ ਆਪਾਂ ਕਿਸਾਨਾਂ ਨੂੰ ਨਹੀਂ ਦੇ ਸਕਦੇ ਨਾ, ਹੁਣ ਫਿਰ ਲਾਂਭੇ ਨੂੰ ਥਾਂ ਹੋ ਜਾਂਦਾ।
ਉਹਦੇ 'ਚ, ਹਾਂ ਕਈ ਵਾਰੀ ਗਲਤ ਹੋ ਜਾਂਦਾ ਹਨਾ।
ਆਪਾਂ ਇੱਥੇ ਕਰਕੇ ਤੇ ਚੈੱਕ ਕਰਾਂਗੇ, 4-5 ਸਾਲ ਤੇ ਲਾਵਾਂਗੇ।
ਕੇਰਾਂ ਤੁਸੀਂ ਆਪ ਤੱਤ ਕੱਢੋਗੇ, ਪੂਰਾ ਨਿਚੋੜ ਕੱਢ ਕੇ ਫੇਰ ਤੁਸੀਂ ਬਾਜ਼ਾਰ 'ਚ ਲਾਂਚ ਕਰੋਗੇ ਚੀਜ਼।
ਹਾਂ। ਹੂੰ। ਲਾਂਭੇ ਦੀ ਕੋਈ ਸ਼ਿਕਾਇਤ ਰਹਿ ਨਾ ਜਾਵੇ ਬਸ, ਫੇਰ ਹੀ ਉਹਨੂੰ ਅੱਗੇ ਲੈ ਕੇ ਜਾਵਾਂਗੇ।
ਠੀਕ ਹੈ, ਜਿਵੇਂ ਹੁਣ ਟਰੈਕਟਰਾਂ ਵਾਲੇ ਆ, ਪਹਿਲਾਂ ਕੋਈ ਉਹਨੂੰ ਚਲਾ ਕੇ ਵੇਂਹਦੇ ਆ ਵੀ ਵੇਖੀ ਕਿਤੇ ਧੋਖਾ ਤਾਂ ਨਾ ਖਾ ਜੇ।
ਹਾਂ, ਸਹੀ ਗੱਲ ਹੈ, ਸਹੀ ਹੈ ਜੀ।
ਉਹੀ ਗੱਲ ਇਹ ਆ, ਇਹ ਤੁਹਾਡਾ ਵੀ ਇੱਕ ਹਿਸਾਬ ਦਾ ਕੰਪੀਟੀਸ਼ਨ ਆ।
ਹਾਂ,
ਕੋਈ ਐਂ ਤਾਂ ਹੈ ਨਹੀਂ ਵੀ ਇਕੱਲਾ ਪੰਜਾਬ ਬੀਜ ਭੰਡਾਰੀ ਰਿਸਰਚ ਕਰਦਾ, ਹੋਰ ਵੀ ਕੰਪਨੀਆਂ ਕਰ,
ਹੋਰ ਵੀ ਕਰਦੇ, ਕੰਪੀਟੀਸ਼ਨ ਸਾਰਿਆਂ ਦਾ ਹੀ ਹੈ।
ਕੰਪੀਟੀਸ਼ਨ ਹਰੇਕ ਕੰਮ 'ਚ ਆ। ਤੇ ਬਾਈ ਆਪਾਂ ਮਾੜਾ ਜਿਹਾ ਚੱਲ ਕੇ ਗਾਂਹ ਨੂੰ ਵਿਖਾਉਂਦੇ ਜਾਈਏ ਹੋਰ, ਤੇ ਗਾਂਹ ਬਾਈ ਉਹ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਉਹ ਵੀ ਵਿਖਾ ਕੇ।
ਚਲੋ ਜੀ, ਚਲੋ ਚਲੋ ਬਈ, ਚਲੋ ਬਈ।
ਬਾਈ ਮਾੜਾ ਜਿਹਾ ਨਾ ਵੀਡੀਓ ਨਾਲ ਜੁੜੇ ਰਹੋ, ਪਾਣੀ ਪੂਣੀ ਜਾ ਵਾਹਨ ਚ, ਤੇ ਤੁਹਾਨੂੰ ਅਗਲੇ ਬੰਨੇ ਜਾ ਕੇ ਦੂਜੀਆਂ ਪੁਰਾਣੀਆਂ ਵੈਰਾਈਟੀਆਂ ਵੀ ਵਿਖਾਉਣੇ ਆ। ਜੁੜੇ ਰਹੋ ਵੀਡੀਓ ਨਾਲ। ਇਹਨਾਂ ਵਿੱਚ ਇੱਥੇ ਪੁਰਾਣੀਆਂ ਵੈਰਾਈਟੀਆਂ ਚ ਆ ਗਏ ਆ ਬਾਈ। ਇੱਕ ਗੱਲ ਆ ਇੱਥੇ ਯਾਰ ਨਾ, ਜਦੋਂ ਆ ਗਏ ਹਨਾ, ਕਈ ਤਾਂ ਵਿੱਚ ਨਾ ਪਤੰਦਰਾ ਵੈਰਾਈਟੀਆਂ ਹੀ ਇਹੋ ਜਿਹੀਆਂ ਰੱਖੀ ਬੈਠੇ ਆ ਵੀ ਉਹ ਵੈਰਾਈਟੀਆਂ ਦੀਆਂ ਜਿਹੜੀਆਂ ਵੱਲੀਆਂ ਨਾ, ਉਹ ਐਂ ਕਹਿੰਦੀਆਂ ਵੀ 2 ਕਿੱਲਿਆਂ ਦੀ ਰਜਿਸਟਰੀ ਕਰਾ ਲਾ, ਬੈ ਲੈ ਲਾ, ਵੀ ਪੈਸੇ ਮੈਂ ਲਾਉਂਗੀ। ਮੈਨੂੰ ਲੱਗਦਾ ਭੁਲੇਖਾ ਐ ਪੈਂਦਾ ਵੀ ਇਹ 80 80 85 85 ਮਣ ਹੋਣਗੀਆਂ ਕਣਕਾਂ। ਗਾਂਹ ਪ੍ਰਮਾਤਮਾ ਨੂੰ ਪਤਾ ਬਾਈ, ਹੁਣ ਆਏ ਨਾ ਆਖਿਓ ਵੀ ਤੂੰ ਆਖੀ ਜਾਂਦਾ, ਗਾਂਹ ਪ੍ਰਮਾਤਮਾ ਨੂੰ ਪਤਾ, ਪਰ ਬਾਈਆਂ ਨੇ ਕੋਈ ਕਸਰ ਨਹੀਂ ਛੱਡੀ। ਕੰਮ ਬਹੁਤ ਹਾਈ ਫਾਈ ਲੈਵਲ ਤੇ ਚੱਲ ਰਿਹਾ ਪੂਰਾ। ਮੰਨ ਕੇ ਚੱਲ ਬੰਦੇ ਆਪਦਾ ਦਿਮਾਗ ਲਾ ਕੇ ਸਾਡੇ ਇਲਾਕੇ ਨੂੰ ਕੀ ਪੰਜਾਬ, ਰਾਜਸਥਾਨ, ਹਰਿਆਣੇ ਨੂੰ ਮੂਹਰੇ ਲਿਜਾਣ ਤੇ ਯਤਨ ਲੱਗਿਆ ਹੋਇਆ ਬਾਈ। ਹੁਣ ਆਹ ਪੁਰਾਣੀਆਂ ਵੈਰਾਈਟੀਆਂ ਦੱਸ ਕਿਹੜੀਆਂ ਕਿਹੜੀਆਂ?
ਆ ਜਿਵੇਂ ਆਹ ਵੈਰਾਈਟੀ ਬਈ ਆਪਣੀ 50-11, ਇਹਨੂੰ ਆਪਾਂ ਕੋਡ ਦਿੱਤਾ ਹੋਇਆ ਹਜੇ, ਤੇ ਇਹਨੂੰ ਹੁਣ ਆਪਾਂ ਹਜੇ ਵਧਾਇਆ ਕਿ ਇਹ ਪਹਿਲਾਂ ਇਹਨਾਂ ਚੀਜ਼ਾਂ 'ਚ ਹੀ ਨਿਕਲੀ ਹੈ ਕਿ ਐਡੇ ਐਡੇ ਖੱਤੇ 'ਚੋਂ ਤਿਆਰ ਕਰਕੇ ਇਹਦੇ ਲੈ ਕੇ ਕਿ ਆਪਾਂ ਨੂੰ ਜਿਹੜੇ ਕੋਈ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਸੀਗੀਆਂ।
ਅੱਛਾ ਅੱਛਾ, ਹੂੰ, ਠੀਕ ਆ। ਇਹਦਾ ਫਿਰ ਝਾੜ ਪਿਛਲੇ ਸਾਲ ਚੰਗਾ ਆਇਆ?
ਝਾੜ ਇਹਦਾ ਬਈ ਹਾਂ, ਪਿਛਲੇ ਸਾਲ ਇਹਦਾ ਝਾੜ ਆਇਆ ਵਧੀਆ। ਹੁਣ ਇਹਨੂੰ ਆਪਾਂ ਇੱਕ ਲਾਇਆ 2 ਕਿੱਲਿਆਂ 'ਚ।
ਅੱਛਾ,
ਇਹਦਾ ਇਕੱਲੇ ਝਾੜ ਤੇ ਨਹੀਂ ਨਾ ਕੰਮ ਹੁੰਦਾ ਵੀ, ਕੰਮ ਆਪਾਂ ਨੂੰ ਚੀਜ਼ਾਂ ਹੋਰ ਵੀ ਚੈੱਕ ਕਰਨੀਆਂ ਪੈਂਦੀਆਂ, ਡਿੱਗਦੀ ਨਹੀਂ ਕਣਕ, ਕੋਈ ਬਿਮਾਰੀ ਬਮੂਰੀ ਨਹੀਂ ਆਉਂਦੀ ਗੀ।
ਠੀਕ ਆ।
ਝਾੜ ਤਾਂ ਆਪਾਂ ਨੂੰ ਇੰਨੇ ਕੁ ਥਾਂ 'ਚ ਪਤਾ ਲੱਗ ਜਾਂਦਾ ਨਾ ਇੰਨੇ ਥਾਂ 'ਚ ਡਿੱਗੇ।
ਨਾ ਹਾਂ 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 ਹਾਂ।
ਜਦੋਂ ਹੁਣ ਆਪਾਂ ਆਹ ਐਡੇ ਪੱਧਰ ਤੇ ਇਹਨੂੰ ਲੈ ਆਏ ਆ।
ਇਹ ਬਾਈ ਤੁਸੀਂ ਬਾਈ ਜਿਵੇਂ 3-4 ਸਾਲ ਇਹਦੇ ਤੇ ਰਿਸਰਚ ਕਰ ਲਿਆ, ਹੁਣ ਇਹ ਆਪਣਾ ਤੁਸੀਂ ਇਹ ਕਾਮਯਾਬ ਕਰ ਲਈ ਵੈਰਾਈਟੀ, ਹੁਣ ਇਹਨੂੰ ਤੁਸੀਂ ਪਲਾਂਟ ਦੇਤਾ, ਕਿੱਲਾ ਥਾਂ ਲਾਇਆ ਕਿ ਦੋ?
ਹਾਂ ਬਈ, ਹਾਂ ਬਈ, ਹਾਂ। ਇਹ 2 ਕਿੱਲੇ ਆ ਬਈ, ਇੱਥੇ ਤਾਂ ਆਪਣੇ ਕੋਲ ਥੋੜਾ 1.5 ਕਿੱਲਾ ਆਪਣੇ ਕੋਲ ਪਰਲੇ ਪਾਸੇ ਲੱਗਿਆ।
ਆਓ ਪਰਲੇ ਨਾਲ ਹੀ ਆ, ਆ ਸਰੋਂ ਦੇ ਉਤਲੇ ਪਾਸੇ।
ਹਾਂ ਹਾਂ,
ਹੁਣ ਇਹਦਾ ਫਿਰ ਐਤਕੀ ਕੱਟਾ ਕੱਟੀ ਨਿਕਲ ਜੂ।
ਨਿਕਲ ਜੂ।
ਵਧੀਆ ਹੀ ਨਿਕਲੂ,
ਤੱਕੜ ਤੇ ਚਾੜ ਦਿਓਗੇ। ਤੇ ਬਾਈ ਫਿਰ ਇਹ ਬੀ ਤਾਂ 2 ਕਿੱਲੇ ਆ, ਤੇ ਫਿਰ ਗਾਂਹ ਨੂੰ 2 ਕਿੱਲੇ ਜੇ ਮੰਨ ਕੇ ਚੱਲ 60 ਕੁ ਮਣ ਹੋਇਆ ਤੇ 120 ਕਿੱਲੇ ਬੀਜੋਗੇ।
ਪੂਰਾ ਵਧੀਆ ਜੀ। ਹਾਂ ਹਾਂ,
ਹਜੇ ਤਾਂ ਫਿਰ 2 ਸਾਲਾਂ ਨੂੰ ਦਿਓਗੇ ਬੀ, ਹਨਾ?
ਵੀ ਫਿਰ ਐਂ ਟਾਈਮ ਤਾਂ ਵੀ ਤਿਆਰ, ਜੇ ਕੋਈ ਵਧੀਆ ਚੀਜ਼ ਲੈਣੀ ਆ ਉਹ ਤੇ ਟਾਈਮ ਤਾਂ ਲੱਗੂਗਾ ਹੀ ਫਿਰ।
ਆਉਂਦੇ ਸਾਲ ਨੂੰ ਕਿਤੇ ਲੈਣਾ ਚ ਨਾ ਲਵਾ ਦਿਓ ਬਾਈ ਯਾਰ ਪੰਜਾਬ ਵਾਲਿਆਂ ਦੇ ਬਾਹਰ ਚ। ਮੇਰਾ ਤਾਂ ਰੱਖਦੀ ਮਣਕ ਯਾਰ ਜੇ 70 75 ਮਣ ਹੋਈ ਤਾਂ।
ਨਹੀਂ ਨਹੀਂ, ਕੋਈ ਨਹੀਂ। ਹੁਣ ਜਦੋਂ 212 ਤੁਸੀਂ ਗੱਲ ਕੀਤੀ ਸੀਗੀ, ਉਹ 2008 ਚ ਆਪਣੇ ਕੋਲੇ ਆਇਆ ਵੀ।
ਹਾਂ ਹਾਂ, ਉਹ ਬਹੁਤ ਪੁਰਾਣਾ ਬੀ ਆ ਬਾਈ।
ਹਾਂ,
ਇੱਕ ਟਾਈਮ ਨਾ ਐ ਜਿਹਾ ਸੀਗਾ 212 ਜਿਹੜਾ ਬੀ ਆ, ਮੇਰਾ ਖਿਆਲ ਯਾਰ ਮੈਂ ਖਣੀ 15 ਚ ਕਿ 14 ਚ ਤੜਕੇ 5 ਵਜੇ ਉੱਠ ਕੇ ਆ ਕੇ ਲੈ ਕੇ ਗਿਆ ਸੀਗਾ।
ਉਹ ਆਏ ਨਾ ਵੀ 2008 ਤੋਂ ਲੈ ਕੇ 2014, ਹਾਂ 2014 ਤੱਕ ਤਾਂ ਆਪਾਂ ਉੱਤੇ ਰਿਸਰਚ ਕੀਤੀ 6 ਸਾਲ ਪੂਰੇ।
ਮਿਲਦਾ ਨਹੀਂ ਸੀਗਾ, ਸਿਫਾਰਸ਼ਾਂ ਹੁੰਦੀਆਂ ਸੀ। ਹਾਂ, 15 ਦੀ ਗੱਲ ਹੀ ਆ ਮੇਰਾ ਖਿਆਲ। ਉਦੋਂ ਬਾਈ ਇਹਦਾ ਤੁਹਾਡਾ ਰੇਟ ਵੀ ਮੇਰਾ ਖਿਆਲ ਆ 2.5 ਕੇ 2 ਕੇ 250 ਤੇ ਗਿਆ ਸੀ ਕਿਲੋ, ਹਨਾ?
ਹਾਂ, ਫੇਰ ਦੇਣ ਲੱਗੇ ਆ। ਹਾਂ, ਉਹ ਫਿਰ ਐਂ ਬਈ ਹੁਣ ਜਿਵੇਂ ਆਹ ਚੀਜ਼ਾਂ ਤੇ ਕੰਮ,
ਉਹ ਬਾਈ ਇੱਕ ਗੱਲ ਆ, ਜੇ ਤੁਸੀਂ ਰਿਸਰਚ ਕਰਦੇ ਆ ਪਹਿਲਾਂ ਪੈਸਾ ਗਾਲ ਕੇ ਪੈਸਾ ਇਕੱਠਾ ਫੇਰ ਹੁੰਦਾ ਇਹ।
ਹਾਂ ਰਿਸਰਚ ਤੇ ਬਹੁਤ ਖਰਚਾ ਬਈ।
ਹਾਂ ਠੀਕ ਆ, ਜ਼ਰੂਰ ਫਾਰਮਰ ਆਪਣਾ ਜ਼ਿਮੀਂਦਾਰ ਭਰਾ, ਚਲੋ ਹਨਾ ਆਪੋ ਆਪਣਾ ਘਰ ਹੁੰਦਾ ਹਰੇਕ ਦਾ, ਆਪਾਂ ਆਖ ਦਿੰਦੇ ਆ ਯਾਰ ਬੀ ਮਹਿੰਗਾ ਬਹੁਤ ਆ, ਪਰ ਬਾਈ ਬੀ ਤਿਆਰ ਕਰਨ ਤੇ ਪੈਸਾ ਵੀ ਬਹੁਤ ਲੱਗਦਾ।
ਹੂੰ,
ਜੇ ਬੀ ਇੱਕ ਗੱਲ ਆ ਮੌਕੇ ਤੇ ਨਾ ਕਾਮਯਾਬ ਹੋਵੇ ਤੇ ਜੇ ਕੋਈ ਬੰਦੇ ਦਾ 50 ਲੱਖ ਜਾਂ ਕਰੋੜ ਰੁਪਈਆ ਲੱਗਿਆ ਖੂਹ ਚ ਆ, ਦਿਲ ਵੀ ਬਹੁਤ ਵੱਡਾ ਕਰਨਾ ਪੈਂਦਾ।
ਸਹੀ ਹੈ ਬਈ, ਸਹੀ ਹੈ ਬਈ। ਟਾਈਮ ਵੀ। ਹਾਂ ਬਈ,
ਇਹ ਗੱਲਾਂ ਬਾਈ ਸਧਾਰਨ ਆ, ਨਾਰਮਲ ਆ, ਸੱਚੀਆਂ ਐ, ਕਈਆਂ ਨੂੰ ਚੁਭਣਗੀਆਂ ਵੀ, ਪਰ ਇਹ ਹਾਏ ਸੱਚੀਆਂ।
ਹਾਂਜੀ,
ਹੁਣ ਤੁਸੀਂ ਐਂ ਵੇਖ ਲਓ ਵੀ 600 ਤੇ 92 ਵੈਰਾਈਟੀਆਂ ਦੱਸਿਆ ਤੂੰ, 692 ਵੈਰਾਈਟੀਆਂ 100-200 ਰੁਪਈਏ ਦੇ ਕਿਲੋ ਦੇ ਹਿਸਾਬ ਨਾਲ ਹੀ ਬੀ ਲਾ ਲਾ।
ਹਾਂ ਬਈ, ਹਾਂ
ਪਹਿਲਾਂ 10-20 ਹਜ਼ਾਰ ਰੁਪਈਏ ਦਾ ਤਾਂ ਇਕੱਲਾ ਬੀ ਆ, ਤੇ 10,000 ਨਾਲ ਮੇਰੇ ਵਰਗਾ ਘਰੋਂ ਛਾਣ ਕੇ ਉਹੀ ਡਰਮ ਜੇ ਵਾਲੀ ਸਾਰੀ ਵਾਹਣ ਬੀਜਣ ਦੀ ਕਰਦਾ, ਮੁੜ ਕੇ ਮਗਰੋਂ ਆਂਦਾ ਯਾਰ ਮੇਰੀ ਤਾਂ ਸੂਤ ਹੀ ਹੋਈ 50 ਚ ਰਹਿ ਗਈ।
ਵੀ ਜ਼ਿਆਦਾ ਦਾ ਹੀ ਹੈ ਬਈ। ਇਹ ਤਾਂ ਹੈ,
ਉਹ ਫਿਰ ਤਾਂ ਹੀ ਰਹਿੰਦੀ ਆ ਬਾਈ ਬੀ ਕਦੇ ਵਾਸਤੇ ਵੀ।
ਇਹੀ ਹੈ ਬਈ,
ਬਾਈ ਮੈਂ ਇੱਕ ਗੱਲ ਹੋਰ ਵੀਡੀਓ 'ਚ ਦੱਸ ਦਿੰਦਾ, ਜੇ ਤੁਹਾਡਾ ਵਾਹਣ ਆ ਮਾੜਾ ਬੀ ਉੱਥੇ ਨਾ ਬੀਜੋ, ਭਾਵੇਂ ਤੁਸੀਂ ਨੀਰੇ ਹੀ ਬੀਜਣਾ ਪਸ਼ੂਆਂ ਦੇ ਖਾਣ ਨੂੰ, ਠੀਕ ਆ।
ਸਹੀ ਹੈ ਜੀ।
ਜੇ ਤੁਹਾਡਾ ਕੋਈ ਪਸ਼ੂ ਆ, ਭਾਵੇਂ ਮੱਝ ਗਾਂ ਬੱਕਰੀ ਕੁਛ ਆ, ਮਾੜੇ ਮਾਲੀ ਤੋਂ ਕ੍ਰਾਸ ਨਾ ਕਰਾਓ, ਮਾੜਾ ਬੀ ਬਾਈ ਲੈ ਕੇ ਬਹਿ ਜਾਂਦਾ, ਠੀਕ ਆ।
ਲੈ ਕੇ ਬਹਿ ਜਾਂਦਾ ਬਈ।
ਇਹ ਬਾਈ ਸਾਰੀਆਂ ਕਣਕ ਤੇ ਗੱਲਾਂ। ਤੇ ਬਾਈ ਇੱਕ ਨਾ ਸਾਨੂੰ ਝੋਨੇ ਦੀ ਗੱਲ ਦੱਸ, ਜਿਹੜਾ ਹਾਈਬ੍ਰਿਡ ਝੋਨਾ ਉਹ ਕਿਵੇਂ ਤਿਆਰ ਹੁੰਦਾ ਯਾਰ, ਮੇਲ ਫੀਮੇਲ ਵਾਲਾ ਜਗਾੜਮੈਂਟ?
ਹਾਂਜੀ, ਹਾਂ ਬਈ। ਝੋਨੇ ਦਾ ਹੁਣ ਆਪਣੇ ਕੋਲ ਬੂਟਾ ਹੈ, ਪਰ ਤੁਹਾਨੂੰ ਇਹਦੇ ਦੀ ਸਮਝਾ ਦਿੰਦੇ ਆ ਬਈ।
ਠੀਕ ਆ।
ਜਿਵੇਂ ਝੋਨੇ ਦੀ ਆ ਇਹਦੀ ਬੱਲੀ ਹੈ, ਝੋਨੇ ਦੀ ਮੁੰਜਰ ਹੁੰਦੀ ਹੈ, ਹੈਨਾ ਬਈ।
ਹਾਂ ਹੁੰਦੀ ਹੈ ਬਾਈ। ਹੂੰ
ਉਹਦੇ 'ਚੋਂ ਆਪਾਂ ਨੂੰ ਉਹ ਜਿਹੜੇ 'ਚ ਉਹਦੇ ਝੋਨੇ ਦਾ ਜਿਵੇਂ ਆਪਣੇ ਕੋਲ ਦਾਣਾ ਹੁੰਦਾ, ਉਹਨੂੰ ਤੋਂ ਵੱਢ ਕੇ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਨਾ ਪੈਂਦਾ।
ਹਾਂ, ਅੱਛਾ, ਨਹੀਂ ਦਾਣਾ ਵੱਢ ਲੈਨੇ ਆ?
ਸਾਫ਼ ਦਾਣੇ ਦਾ ਛਿਲਕਾ ਹੁੰਦਾ ਨਾ ਜਿਹੜਾ ਉਤਲੇ ਪਾਸੋਂ ਵੀ, ਉਹਨੂੰ ਵੱਢ ਕੇ ਕਿ ਉੱਤੋਂ ਸੁਰਾਖ ਕਰ ਲੈਂਦੇ ਆਪਾਂ ਦਾਣੇ ਛਿਲਕੇ ਤੋਂ।
ਹਾਂ, ਅੱਛਾ, ਦੋਧਾ ਜਿਹਾ ਕੱਢ ਲੈਨੇ ਆ।
ਹਾਂ, ਨਾ ਦੋਧਾ ਨਹੀਂ ਬਈ, ਉਦੋਂ ਫੁੱਲਾਂ ਦੀ ਸਟੇਜ ਹੁੰਦਾ, ਦੋਧਾ ਨਹੀਂ ਹੁੰਦਾ ਉਦੋਂ।
ਅੱਛਾ, ਉਹੀ ਹੁੰਦਾ ਵਿੱਚੋਂ ਬੂਰੀ ਬੂਰ ਵੇਲੇ।
ਹਾਂ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਉਦੋਂ ਆਪਾਂ ਮੁੰਜਰ ਦੇ ਵਿੱਚ ਮੇਲ ਪਲਾਂਟ ਰੱਖ ਲੈਂਦੇ ਹਾਂ।
ਹਾਂ, ਅੱਛਾ,
ਫਿਰ ਆਪਾਂ ਨੂੰ ਜਿਹੜਾ ਆਪਾਂ ਨੂੰ ਲੱਗਦਾ ਕਿ ਆਪਾਂ ਫੀਮੇਲ ਕਿਤੋਂ ਲੈ ਕੇ ਆਉਣਾ ਜਾਂ ਜਿਹਦੇ ਨਾਲ ਕ੍ਰੋਸ ਕਰਾਉਣਾ, ਜਿਵੇਂ ਆਹ ਦਾਣੇ ਆ, ਆਹ ਚਿੱਟੇ ਚਿੱਟੇ ਜੇ, ਇਹਨਾਂ ਨੂੰ ਆਪਾਂ ਪੋਲਣ ਕਹਿੰਦੇ ਆ ਬਈ।
ਹਾਂ ਹਾਂ ਹਾਂ, ਠੀਕ ਆ।
ਇਹ ਲਿਆ ਕੇ ਤੇ ਆਪਾਂ ਨੂੰ ਉਹ ਮੁੰਜਰ ਦੇ ਉੱਤੇ ਛਿੜਕਣਾ ਪੈਂਦਾ।
ਆ ਨੇੜੇ ਵਿਖਾ ਬਾਈ ਮਿੱਤਰਾ, ਕਿਹੜੇ ਪੋਲਣਾ ਮਾੜਾ ਜਿਹਾ ਦੱਸ ਯਾਰ, ਖਬਰਾਂ ਵਿਗਿਆਨੀ ਬਣ ਗਏ।
ਆਹ ਵੀ, ਹਾਂ, ਆ ਜਿਹੜੇ ਚਿੱਟੇ ਚਿੱਟੇ ਫਿਰਦੇ ਆ ਵਿੱਚ, ਇਹ ਸਪੋਲਣ ਹੈ।
ਇਹ ਮੇਲ ਆ ਕਿ ਫੀਮੇਲ ਆ ਹੁਣ?
ਇਹ ਮੇਲ ਹੁੰਦੇ ਆ ਬਈ।
ਇਹ ਮੇਲ ਆ, ਠੀਕ ਆ।
ਹਾਂ,
ਇਹਨਾਂ ਨਾਲ ਫੀਮੇਲ ਦਾ ਕ੍ਰਾਸ ਕਰਾ ਕੇ ਫੇਰ ਤੁਸੀਂ ਹਾਈਬ੍ਰਿਡ ਤਿਆਰ ਕਰਦੇ ਆ।
ਕ੍ਰਾਸ ਕਰਾ ਕੇ ਹਾਈਬ੍ਰਿਡ ਤਿਆਰ ਕਰਦੇ। ਹਾਈਬ੍ਰਿਡ ਐ ਨਹੀਂ ਕਿ ਵੀ ਉਹੀ ਤਿਆਰ ਹੋ ਗਿਆ।
ਹੂੰ
ਜਿਵੇਂ ਆਪਾਂ ਇੱਕ ਦਿਨ 'ਚ ਆਪਾਂ ਕਰਤਾ, ਤੁਸੀਂ ਮੰਨ ਲਓ ਕਿ ਆਪਾਂ 20 ਮੁੰਜਰਾਂ ਤੇ ਕਰਤਾ, ਕੱਲ ਨੂੰ ਐ ਨਾ ਪਤਾ ਲੱਗੇ ਕਿ ਇੱਕ ਹੀ ਦਾਣਾ ਨਿਕਲੇ ਉਹਦੇ ਚੋਂ।
ਹੂੰ ਅੱਛਾ, ਕੋਈ ਪੱਕਾ ਪਤਾ ਨਹੀਂ ਬਈ ਬਣ ਜੇ ਤਾਂ ਵੀ ਬਣ ਜੇ, ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜੇ ਮੱਝ ਆਸ ਲੱਗ ਗਈ, ਇਹ ਨਹੀਂ ਪਤਾ ਸੂਗੀ ਕਿ ਨਾ ਸੂਗੀ।
ਹਾਂ ਹਾਂ, ਉਹ ਕੰਮ ਲੰਮਾ ਹੈ ਬਣ ਜੇ। ਹਾਂ, ਜਦੋਂ ਉਹਨੂੰ ਆਪਾਂ ਕੱਟ ਕੇ ਸਾਫ਼ ਕਰਦੇ ਆ ਨਾ ਬਈ, ਉਹਨੂੰ ਅਸੀਂ ਕਹਿੰਦੇ ਆ ਮੈਸਕੂਲੇਸ਼ਨ।
ਹਾਂ, ਅੱਛਾ,
ਉਹ ਉਦੋਂ ਬਾਅਦ ਉਹ ਬੂਟਾ ਜਾਂ ਆਪਾਂ ਕਹਿ ਦਈਏ ਮੁੰਜਰ ਬਹੁਤ ਸੋਹਲ ਹੋ ਜਾਂਦੀ ਹੈ।
ਠੀਕ ਆ।
ਜਿਹਨੂੰ ਮਾੜਾ ਜਿਹਾ ਤੱਤੀ ਠੰਡੇ ਦਾ ਫਰਕ ਪੈ ਗਿਆ, ਉਹ ਇੰਨੇ 'ਚ ਹੀ ਮਰ ਜਾਂਦੀ ਹੈ।
ਹਾਂ, ਠੀਕ ਆ। ਉਹ ਜਾਨੀ ਦੂਰੀ ਯਾਰ ਬੱਚਾ ਤਿਆਰੀ ਕਰਨਾ ਹੁੰਦਾ।
ਹਾਂ, ਬੱਚਾ ਤਿਆਰ ਕਰਨ ਵਾਲਾ।
ਤੇ ਬਾਈ ਕੋਈ ਇੱਥੇ ਕਣਕ ਦਾ ਨਹੀਂ ਯਾਰ ਮਾੜਾ ਮੋਟਾ ਕਰਿਆ, ਵਿਖਾਈ ਦੇ ਯਾਰ।
ਕਣਕ ਦਾ
ਬਾਈ ਆਪਾਂ ਨਾ ਤੁਹਾਨੂੰ ਸਾਰੀ ਕਣਕ ਦੇ ਪਲਾਂਟ ਵੀ ਵਿਖਾਤੇ ਤੇ ਪੁਰਾਣੇ ਨਵੇਂ ਪਲਾਂਟ ਵਿਖਾਤੇ, ਜਿਹੜਾ ਇਹਨਾਂ ਨੇ ਵੀ ਸਕਸੈਸਫੁਲ ਕਰ ਲਿਆ, ਕਾਮਯਾਬ ਹੋ ਗਿਆ, ਜਿਆਦੇ ਬੀਜਿਆ ਉਹ ਵੀ ਵਿਖਾਤੇ। ਮੇਰੀ ਨਾ ਬਾਈ ਨਾਲ ਇੱਕ ਗੱਲ ਹੋਈ ਵੀ ਮੈਂ ਕਿਹਾ ਬਾਈ ਯਾਰ ਸਾਨੂੰ ਹਾਈਬ੍ਰਿਡ ਕਣਕ ਕਿਵੇਂ ਬਣਦੀ ਆ ਉਹ ਵਿਖਾ, ਪਰ ਇਹ ਕਹਿੰਦਾ ਹਾਈਬ੍ਰਿਡ ਕਣਕ ਨਹੀਂ, ਬਹੁਤ ਘੱਟ ਬਣਦੀ ਆ। ਝੋਨਾ ਬਣ ਜਾਂਦਾ, ਮੱਕੀ, ਜਵਾਰ, ਸਰੋਂ ਹਰੇਕ ਚੀਜ਼ ਬਣ ਜਾਂਦੀ ਆ। ਹੁਣ ਟਾਈਮ ਆ ਸਰੋਂ ਦਾ, ਤੁਹਾਨੂੰ ਮੈਂ ਸਰੋਂ ਬਾਈ ਵਿਖਾਊਗਾ ਆਪਾਂ ਨੂੰ ਕਿਵੇਂ ਹਾਈਬ੍ਰਿਡ ਹੁੰਦੀ ਆ। ਜਿੱਦੇ ਕਿਤੇ ਫੇਰ ਟਾਈਮ ਲੱਗਿਆ ਤੁਹਾਨੂੰ ਹਾਈਬ੍ਰਿਡ ਝੋਨਾ ਵੀ ਹੁੰਦਾ ਵਿਖਾਵਾਂਗੇ। ਬਾਈ ਸਾਨੂੰ ਸਰੋਂ ਵਿਖਾ ਕਿਵੇਂ ਹਾਈਬ੍ਰਿਡ ਹੁੰਦੀ ਆ।
ਸਰੋਂ ਬਈ, ਜਿਵੇਂ ਆਹ ਫੁੱਲ ਆ ਸਰੋਂ ਦਾ ਹੁਣ,
ਹਾਂ ਬਾਈ,
ਤੇ ਜਿੱਥੋਂ ਇਹਦੇ ਫਲੀ ਬਣਨੀ ਹੁੰਦੀ ਆ, ਇਹ ਫੁੱਲ ਦੇ ਵਿੱਚ ਮੇਲ ਫੀਮੇਲ ਦੋਵੇਂ ਹੁੰਦੇ ਆ, ਤੇ ਆਪਾਂ ਫੁੱਲ ਦੇ ਵਿੱਚ ਰੱਖਣਾ ਹੁੰਦਾ ਇਕੱਲਾ ਫੀਮੇਲ।
ਹਾਂ ਬਾਈ। ਅੱਛਾ ਅੱਛਾ
ਜਿਹੜੇ ਆ ਆਪਾਂ ਜਦੋਂ ਆ ਇਹਨੂੰ ਐਂ ਕਰਕੇ ਲਾਵਾਂਗੇ, ਪੀਲਾ ਪੀਲਾ ਲੱਗਿਆ ਹੁੰਦਾ ਹੱਥ ਤੇ ਆਪਣੇ। ਇਹ ਹੁਣ ਫੁੱਲ ਪੁਰਾਣਾ ਹੋ ਗਿਆ ਤਾਂ ਘੱਟ ਆਉਂਦਾ ਹੋਵੇ।
ਅੱਛਾ, ਹਾਂ ਹਾਂ,
ਇਹ ਮੇਲ ਫੁੱਲ ਦੇ ਅੰਗ ਹੁੰਦੇ ਇਹ।
ਅੱਛਾ
ਇਹਨੂੰ ਆਪਾਂ ਇਹਦੇ ਵਿੱਚੋਂ ਸਾਫ਼ ਕਰਨਾ ਹੁੰਦਾ, ਇਹ 'ਚ ਆਪਾਂ ਰੱਖਣਾ ਇਕੱਲਾ ਫੀਮੇਲ।
ਅੱਛਾ,
ਫਿਰ ਫੀਮੇਲ ਨੂੰ ਰੱਖ ਕੇ ਇਹਨੂੰ ਉੱਤੋਂ ਆਪਾਂ ਕਵਰ ਕਰਾਂਗੇ ਕਿ ਆਹ ਸਾਰੀਆਂ ਫਲੀਆਂ ਫੁਲੀਆਂ ਸਾਫ਼ ਕਰਕੇ ਇਹਨੂੰ ਉੱਤੋਂ ਕਵਰ ਕਰ ਦਿੰਦੇ ਆਪਾਂ।
ਹੂੰ, ਅੱਛਾ।
ਇੱਕ ਇੱਕ ਦਿਨ ਲਈ ਇਹਨੂੰ ਐਂ ਹੀ ਛੱਡ ਦਿੰਦੇ ਹਾਂ।
ਆ ਵੇ ਆ ਬੰਨੀ ਵੀ ਬੈਠੇ ਤੁਸੀਂ ਹਨਾ।
ਹਾਂ, ਇਹਦੇ 'ਚ ਤਿਆਰ ਹੋਈਆਂ ਵੀਆਂ। ਫਿਰ ਆਪਾਂ ਕੀ,
ਮਾੜਾ ਜਿਹਾ ਯਾਰ ਇੱਕ ਲਾ ਕੇ ਵਿਖਾ ਦੇ, ਦੋ ਵੀ ਘੱਟ ਤਿਆਰ ਹੋ ਜਾਣਗੇ।
ਆਹ ਵੇਖੋ, ਹੁਣ ਤੁਹਾਨੂੰ ਦਿਖਾਉਣਾ, ਆਹ ਫਲੀ ਚੈੱਕ ਕਰੋ।
ਹਾਂ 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 ਹਾਂ, ਠੀਕ ਆ।
ਆਹ ਨਾਰਮਲ ਆ ਜਿਹੜੀ ਇਹ ਵੈਰਾਈਟੀ ਦੀ ਹੈਗੀ ਆ, ਆਹ ਕ੍ਰਾਸ ਹੋਇਆ ਹੋਇਆ। ਇਹ ਕ੍ਰਾਸ ਹੋ ਕੇ ਇਹ 10 ਫਲੀਆਂ ਨੂੰ ਕ੍ਰਾਸ ਕੀਤਾ, ਤੁਸੀਂ ਵੇਖੋ ਦੋ ਹੀ ਬਣੀਆਂ ਤੇ ਦੋ ਦੇ ਵਿੱਚ ਬੀ ਵੀ ਅੱਧਾ ਹੀ ਹੈ।
ਹਾਂ, ਇੱਕ ਇੱਕ ਦੋ ਦਾਣੇ ਹੀ ਆ ਵੇ ਆ, ਦੋ ਕੁ ਦਾਣੇ ਹੀ ਆ।
ਹਾਂ, ਬਸ ਮੰਨ ਲਓ 3-4 ਬੀ ਬਣਨੇ ਇਹਦੇ ਚੋਂ ਸਾਰੇ।
ਠੀਕ ਆ। ਇਹ ਫਿਰ ਹੁਣ ਬਾਈ ਜਿਹੜੇ 3-4 ਬੀ ਬਣ ਗਏ, ਇਹ ਤੁਸੀਂ ਬੀ ਹੁਣ ਇਹ ਸਾਂਭ ਕੇ ਰੱਖੋਗੇ, ਇਹ ਆਉਂਦੇ ਸਾਲ ਨੂੰ ਫੇਰ ਲਾਓਗੇ?
ਹਾਂ, ਸਾਂਭ ਕੇ ਇਹਨੂੰ ਅਗਲੇ ਸੀਜ਼ਨ ਚ ਲਾਵਾਂਗੇ, ਫਿਰ ਇਹਨੂੰ ਚੈੱਕ ਕਰਾਂਗੇ। ਇਹ ਹੋ ਗਿਆ ਛੋਟੇ ਪੱਧਰ ਤੇ ਕੰਮ।
ਅੱਛਾ ਅੱਛਾ,
ਜਦੋਂ ਆਪਾਂ ਨੂੰ ਲੱਗਿਆ ਕਿ ਇਹ ਆਪਣਾ ਕ੍ਰਾਸ ਸਹੀ ਹੈ, ਚੱਲ ਪਿਆ, ਕਿ ਜਿਹੜੀਆਂ ਆਪਾਂ ਨੂੰ ਚੀਜ਼ਾਂ ਚਾਹੀਦੀਆਂ, ਜਿਵੇਂ ਆਪਾਂ ਕਹਿੰਦੇ ਕਿ ਕਿਸੇ ਝੋਨੇ ਦਾ ਕੱਦ ਉੱਚਾ ਹੈ ਪਰ ਮੁੰਜਰਾਂ ਜ਼ਿਆਦਾ ਉੱਤੋਂ ਭਾਰੇ, ਤੇ ਆਪਾਂ ਨੂੰ ਨੀਵੇਂ 'ਚ ਘੱਟ ਹਾਈਟ ਵਾਲੇ ਝੋਨੇ ਨਾਲ ਕ੍ਰਾਸ ਕਰਾ ਦਿੰਦੇ ਹਾਂ।
ਹੂੰ ਹੂੰ ਹੂੰ।
ਫਿਰ ਆਪਾਂ ਜੋ ਕ੍ਰਾਸ ਕਰਾ ਕੇ ਚੈੱਕ ਕਰਦੇ ਹਾਂ ਕਿ ਹਾਂ ਵੀ ਆਪਾਂ ਨੂੰ ਉਹ ਹਾਈਟ ਤੇ ਮੁੰਜਰਾਂ ਦਾ weight ਮਿਲ ਗਿਆ।
ਇਹਦੇ 'ਚ ਮੈਂ ਜੱਟ ਸੌਦਾ ਹਿਸਾਬ ਦੱਸਦਾ ਬਾਈ, ਥੋੜਾ ਜਿਹਾ ਦੱਸਦਾ ਆਪਦੇ ਪੜ੍ਹਾਈ ਲੈਵਲ ਤੇ ਵੀ ਜੇ ਜ਼ਿਆਦੇ ਕੱਦ ਵਾਲੀ ਭਾਈ ਸਰੋਂ ਆ, ਛੋਟੇ ਕੱਦ ਵਾਲੀ ਨਾਲ ਮਿਲਾ ਕੇ ਦਰਮਿਆਨਾ ਜਾਂ ਮੇਲ ਪੈਦਾ ਆਈ ਝੋਨੇ ਦਾ ਹਿਸਾਬ ਆ, ਇਹੀ ਕਣਕ ਦਾ।
ਹਾਂ, ਦਰਮਾਨਿਆ ਜਾ ਇਹੀ ਝੋਨੇ ਦਾ
ਕਣਕ ਦਾ ਵੈਸੇ ਹੁੰਦਾ ਨਹੀਂ।
ਹੁੰਦਾ ਨਹੀਂ, ਉਹ ਗੱਲ ਨਹੀਂ ਬਣਦੀ।
ਠੀਕ ਆ।
ਵੀ ਜਾਣੀ ਝਾੜ ਨਹੀਂ ਬਣਦਾ, ਤੇ ਮੱਕੀ ਮੁੱਕੀ ਤੇ ਜਵਾਰਾਂ ਜਵੂਰਾਂ ਦਾ ਬਣ ਜਾਂਦਾ।
ਹਾਂ ਜਿਹੜੀ ਹੋ ਜਾਂਦਾ ਉਹਨਾਂ 'ਚ।
ਠੀਕ ਆ। ਤੇ ਬਾਈ ਜਿਹੜੀ ਤੁਸੀਂ ਕਣਕ ਐਤਕੀ ਨਵੀਂ ਲਾਈ ਆ, ਉਹ ਆ ਨਾਲ ਲਾਈ ਆ?
ਹਾਂ ਬਈ, ਉਹ ਆਪਣੇ ਆਹ ਸਰੋਂ ਦੇ ਉਤਲੇ ਪਾਸੇ ਆ ਬਈ।
ਅੱਛਾ, ਆਹਾ ਆ ਜਾ, ਆਈਂ ਟੱਪ ਜਾਂਦੇ ਆ ਬਈ, ਚੱਲੀ ਜਾਂਦੇ ਕੈਮਰਾ ਇੱਥੇ ਖੜ ਕੇ ਹੀ ਵਿਖਾ ਦਿੰਦੇ ਆ, ਗੱਲ ਲਾਈਵ 'ਚ ਹੀ ਵਿਖਾਵੇ, ਨਹੀਂ ਤਾਂ ਕਈ ਵਿੱਚ ਭਰਾ ਆਖ ਦਿੰਦੇ ਆ ਨਾ ਵੀ ਖਣੀ ਮਸਾਲਾ ਲਾਤਾ ਹਨਾ, ਮਸਾਲਾ ਨਹੀਂ ਲਾਉਂਦੇ, ਕੈਮਰਾ ਚੱਲੂ ਗਈ।
ਆ ਜਾਓ।
ਅੱਜ ਉਹੀ ਇਹ ਛਾਪਾ ਹੀ ਹੈ ਇੱਕ ਹਿਸਾਬ ਦਾ।
ਨਹੀਂ ਨਹੀਂ, ਕੋਈ ਨਹੀਂ।
ਵੀਡੀਓ ਤੁਹਾਨੂੰ ਇਹ ਤੁਹਾਡੇ ਗੱਲਾਂ ਟਰਸਟ ਦੀਆਂ ਕਿਵੇਂ ਲੱਗੀਆਂ ਤੁਸੀਂ ਦੱਸਣੀਆਂ। ਇਹੋ ਜਿਹੀਆਂ ਗੱਲਾਂ ਨਾ ਤਾਂ ਤੁਹਾਨੂੰ ਕੋਈ ਯੂਟਿਊਬਰ ਹਰੇਕ ਵਿਖਾਵੇ ਤੇ ਨਾ ਹੀ ਵਿਖਾਉਣੀਆਂ ਹੋਣਗੀਆਂ ਇੰਨੀ ਜਾਣਕਾਰੀ, ਤੇ ਨਾ ਹੀ ਬਾਈ ਜਿਹੜੇ ਬੰਦੇ ਰਿਸਰਚ ਕਰਦੇ ਆ ਉਹ ਇੰਨੀ ਜਾਣਕਾਰੀ ਦੇਣ, ਉਹ ਦਿੰਦੇ ਨਹੀਂ ਜਾਣਕਾਰੀ, ਕਿਉਂਕਿ ਉਹਨਾਂ ਨੂੰ ਆਏ ਹੁੰਦਾ ਆਪਾਂ ਰਿਸਰਚ ਆਪ ਹੀ ਚਲਾਗੇ।
ਹਾਂ ਹਾਂਜੀ,
ਪਰ ਇਹ ਬੰਦੇ ਪੰਜਾਬ ਵਾਲੇ ਐ, ਜੇ ਇਹਨਾਂ ਤੋਂ ਗੱਲਬਾਤ ਪੁੱਛ ਲਈਦੀ ਆ, ਆਪਦੀ ਮੰਡੀ ਦੇ ਸੇਠ ਆ।
ਆਹ ਵੈਰਾਈਟੀ ਇਹਨੂੰ ਅਸੀਂ ਹੁਣ ਅੱਗੇ ਲੈ ਕੇ ਆਈ ਜਾਂਦੇ ਹਾਂ ਸਰਚ ਚੋਂ। ਇਹਨੂੰ ਹੁਣ ਅਸੀਂ ਲਿਆ 2.5 ਕਿੱਲਿਆਂ 'ਚ, ਹੁਣ ਇਹਦਾ ਅਗਲਾ ਹੁਣ ਜਿਹੜੇ ਆਪਣੇ ਨੇੜ ਦੇ ਫਾਰਮਰ ਆ ਉਹਨਾਂ ਨੂੰ ਦੇਵਾਂਗੇ ਵੀ।
ਅੱਛਾ, ਇਹਦਾ ਐਤਕੀ ਯਾਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਕਲ ਜੂ।
ਹਾਂ
ਜਦੋਂ ਇਹਨੂੰ ਤੁਸੀਂ ਬਣਾ ਕੇ ਮੰਨ ਕੇ ਚੱਲ ਵੱਢ ਕੇ ਟਰਾਲੀ 'ਚ ਪਾ ਕੇ ਕੰਡੇ ਤੇ ਚੜਾ ਕੇ ਇਹਦਾ ਬਣਾ ਦਿਓਗੇ ਔਸਤ ਦਰਜਾ, ਉਦੋਂ ਬਾਅਦ ਇਹ ਗੱਟਿਆਂ 'ਚ ਪਾ ਕੇ ਤੇ ਤੁਸੀਂ ਦਿਓਗੇ ਆਪਦੇ ਸੱਜਣਾ ਮਿੱਤਰਾਂ ਨੂੰ।
ਹਾਂਜੀ, ਪੂਰਾ। ਹਾਂਜੀ, ਸਹੀ ਹੈ।
ਪਹਿਲਾਂ ਅਗਲਾ ਨੇੜ ਦੇ ਬੰਦੇ ਨੂੰ ਵੀ ਵਜਾਉਂਦਾ 2 ਕਿੱਲੇ ਜਾਂ ਕਿੱਲਾ ਹਨਾ, ਫਿਰ ਉਦੋਂ ਬਾਅਦ ਕੰਮ ਚੱਲਦਾ।
ਹਾਂ ਬਈ, ਸਹੀ ਹੈ।
ਜਾਣੀ ਹਜੇ ਆਉਂਦੇ ਸਾਲ ਵੀ ਕਣਕ ਲਾਂਚ ਹੁੰਦੀ ਨਹੀਂ।
ਹਾਂ
ਤੇ ਇੱਕ ਬਾਈ ਲਾਸਟ ਤੇ ਗੱਲ ਦੱਸ ਦੇ, ਵੀਡੀਓ ਲੰਮੀ ਹੋ ਜੂ, ਹਰੇਕ ਬੰਦਾ ਵੇਂਦਾ ਨਹੀਂ ਹਨਾ, ਵੀ ਮੁੜ ਕੇ ਨਾ ਕਿਵੇਂ ਦਿੰਦੇ ਆ ਕਣਕ ਨੂੰ?
ਹਾਂਜੀ, ਦੱਸੋ। ਨਾ ਬਈ, ਉਹ ਤਾਂ ਉਦੋਂ ਬਾਅਦ ਵਾਲੇ ਪ੍ਰੋਸੈਸ ਹੁੰਦੇ ਆ, ਪਰ ਰਜਿਸਟਰ ਕਰਾਉਣੀ ਬਹੁਤ ਲੰਮੀਆਂ ਗੱਲਾਂ ਹੁੰਦੀਆਂ। ਇੱਥੇ ਤਾਂ ਸਾਡੇ ਕੋਲੇ ਕੋਡ ਵਰਡ 'ਚ ਚੱਲਦਾ ਸਾਰਾ ਕੁਝ। ਜਦੋਂ ਆਪਾਂ ਅੱਗੇ ਇਹਦਾ ਲਾਇਸੈਂਸ ਲੈਣਾ, ਅਪਲਾਈ ਕਰਨਾ, ਉਹ ਸਾਰਾ ਕੰਮ ਉੱਥੇ ਹੁੰਦਾ ਹੁੰਦਾ ਆਪਣੇ ਕੋਲੇ ਉੱਥੇ।
ਅੱਛਾ ਅੱਛਾ, ਫੇਰ ਸਰਕਾਰਾਂ ਤੇ ਗੱਲ ਉੱਠ ਜਾਂਦੀ ਆ, ਮਹਿਕਮਿਆਂ ਨੇ ਬਈ ਜਾਣੀ ਸਰਕਾਰ ਤੋਂ ਹੀ ਮਨਜ਼ੂਰੀ ਲੈਣੀ ਪੈਂਦੀ ਆ, ਫੇਰ ਹੀ ਉਹ ਲਿਖਿਆ ਜਾਂਦਾ ਗੌਰਮੈਂਟ ਤੋਂ ਮਨਜ਼ੂਰ ਸ਼ੁਦਾ ਫਰਮ ਹਨਾ।
ਹਾਂ, ਉਹ ਮਹਿਕਮਿਆਂ 'ਚ ਹੁੰਦਾ। ਹਾਂ ਹਾਂ, ਸਹੀ ਹੈ।
ਸੋ ਸੱਜਣੋ, ਇਹ ਸੀਗੀ ਵੀਡੀਓ ਬਾਈ ਆਪਣੀ ਦੇਸੀ ਜੱਟੂ ਵੀਡੀਓ ਆ, ਕੋਈ ਇਹਦੇ 'ਚ ਦੋ ਗੱਲਾਂ ਨਹੀਂ ਆਏ ਭਰਾਵੋ, ਵੀ ਤਿਆਰ ਹੁੰਦੇ ਆ। ਬਾਕੀ ਮੈਂ ਵੀ ਐਡਾ ਬਾਈ ਕੋਈ ਵਿਦਵਾਨ ਹੈ ਨਹੀਂ, ਜਿੰਨਾ ਕੁ ਤਾਮਾ ਜਾਮਾ ਜਾਂ ਮੈਨੂੰ ਆਉਂਦਾ ਸੀਗਾ ਮੈਂ ਚਲਾ ਲਿਆ। ਆਹ ਵੇਖ ਲਓ, ਜੇ ਕਿਸੇ ਨੇ ਬਾਈ ਇਹ ਵੇਖਣਾ ਵੀ ਹੋਵੇ ਰਿਸਰਚ ਸੈਂਟਰ, ਕਈ ਵਾਰੀ ਕੋਈ ਹੁੰਦਾ ਹਨਾ ਵਿਦਵਾਨ ਬੰਦਾ, ਜਾਣਕਾਰ ਬੰਦਾ, ਤੇ ਉਹ ਬਾਈ ਫੋਨ ਨੰਬਰ ਦੇਵਾਂਗੇ, ਸੰਪਰਕ ਕਰਕੇ ਇੱਥੇ ਵੇਖ ਵੀ ਸਕਦਾ। 692 ਵੈਰਾਈਟੀਆਂ, ਹੁਣ ਇਹਨਾਂ ਦਾ ਨਿਚੋੜ ਨਿਕਲੂਗਾ। ਜਿਹੜੇ ਇਹਨਾਂ ਦੇ ਟੈਕਨੀਕਲ ਮਾਹਰ ਆ, ਇੱਕ ਆਹ ਮੁੰਡਾ ਵਿੱਚ ਉਹ ਵੇ ਬੰਦੇ ਫਿਰਦੇ ਆ, ਕੈਮਰੇਮੈਨ ਨੂੰ ਕਹੂੰਗਾ ਵਿਖਾ ਦੇ ਨਾਲ ਬਾਈ, ਬਕਾਇਦਾ ਉਹਦੇ ਕੱਛ 'ਚ ਲੈਪਟਾਪ ਆ, ਸਾਰਾ ਰਿਕਾਰਡ ਵਿੱਚ ਉਹਦੇ ਲਿਖਿਆ ਹੁੰਦਾ, ਕੋਈ ਐਂ ਗੱਲ ਨਹੀਂ। ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਕਰਿਓ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟਾਂ 'ਚ ਦੱਸਿਓ। ਨਵੀਂ ਵੀਡੀਓ ਲੈ ਕੇ ਇਹ ਜੀ ਕਿਤੇ ਕੋਈ ਅੱਗ ਕੱਢ ਵੀਡੀਓ ਫੇਰ ਲਿਆਉਂਗਾ ਵੀ ਰਿਸਰਚ ਹੁਣ ਤੁਹਾਨੂੰ ਕੋਈ ਪਸ਼ੂਆਂ ਤੇ ਦੱਸੂਗਾ ਕਿਵੇਂ ਹੁੰਦਾ, ਫਸਲਾਂ ਤੇ ਤਾਂ ਦੱਸਤਾ, ਤੇ ਫੋਨ ਤੇ ਤੇ ਕਮੈਂਟਾਂ ਰਾਹੀਂ ਦੱਸਿਓ ਬਾਈ। ਮਿਲਦੇ ਆ ਨਵੀਂ ਵੀਡੀਓ 'ਚ, ਧੰਨਵਾਦ ਜੀ।